ਚ ਬੱਚਾ ਸੀਗਾ ਸੱਤ ਮਹੀਨਿਆਂ ਦਾ, ਤੇ ਉਹ ਬੰਦੇ ਨੇ ਨਾ ਕੀ ਕੀਤਾ ਵੀ ਦੌਣਾ ਵਿੱਚ ਦੀ ਨਾ ਮੇਰਾ ਸਿਰ ਕੱਢ ਕੇ ਤੇ ਮੇਰੀ ਢੂਹੀ ਤੇ ਬਹਿ ਗਿਆ।
ਹੂੰ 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 ਹੂੰ
ਢੂਹੀ ਤੇ ਬਹਿ ਕੇ ਤੇ ਮੁੱਕੀਆਂ ਨਾਲ ਮੇਰੀ ਢੂਹੀ ਕੁੱਟੀ ਗਿਆ, ਬਹੁਤ ਜ਼ਿਆਦਾ ਮੈਨੂੰ ਕਮਲੀ ਕਰਤਾ ਸੀ ਉਹਨੇ, ਕੁੱਟ ਕੁੱਟ ਕੇ। ਮੈਂ ਬਹੁਤ ਮੁਸ਼ਕਲਾਂ ਨਾਲ ਆਪਦੀ ਜਾਨ ਬਚਾਈ ਆ। ਮੈਨੂੰ ਪਤਾ ਜਿਵੇਂ ਮੈਂ ਚੌਦਾਂ ਸਾਲ ਦੀ ਉਮਰ ਤੋਂ ਲੈ ਕੇ ਮੈਂ ਮੈਂ ਕਹਿੰਦੀ ਮੈਂ ਬੜੇ ਦੁੱਖ ਦੇਖਿਆ ਭਰਾ ਮੇਰਾ, ਬਹੁਤ ਜ਼ਿਆਦਾ ਨਜਾਇਜ਼ ਹੀ ਦੁੱਖ ਦੇਖਿਆ ਮੈਂ। ਉਹ ਬੰਦੇ ਨੇ ਐਂ ਵੀ ਨਹੀਂ ਸੋਚਿਆ ਵੀ ਇਹ ਮੇਰੇ ਬੱਚਿਆਂ ਵਰਗੀ ਆ ਮੇਰੀ। ਮੈਂ ਸਾਰਾ ਦਿਨ ਪਹਿਲਾਂ ਤਾਂ ਗੋਹਾ ਕੂੜਾ ਕਰਕੇ ਆਉਣਾ ਆਪਦੀ ਮੰਮੀ ਨਾਲ ਜ਼ਿਮੀਂਦਾਰਾਂ ਦਾ, ਫਿਰ ਉਸ ਤੋਂ ਬਾਅਦ ਅਸੀਂ ਮਾਵਾਂ ਧੀਆਂ ਨੇ ਤੌੜੇ ਚੱਕ ਲੈਣੇ।
ਹੂੰ ਹੂੰ ਹੂੰ
ਤੌੜੇ ਘੱਟੋ ਘੱਟ ਸਾਡੇ ਹੁੰਦੇ ਸੀ ਬਈ ਚਾਲੀ ਤੌੜੇ, ਤੇ ਅਸੀਂ ਦੋ ਦੋ ਤੌੜੇ ਚੱਕਣੇ, ਵਾਟਰ ਬਾਕਸ ਤੋਂ ਪਾਣੀ ਭਰੀ ਜਾਣਾ, ਪਾਣੀ ਭਰੀ।
ਹੂੰ
ਆਹ ਸਿਰ 'ਚ ਨਾ ਮੇਰੇ ਗੰਜ ਪੈ ਗਿਆ ਸੀਗਾ ਆਹ ਚੀਜ਼ 'ਚ।
ਹੂੰ। तुम इतना जो मुस्कुरा रहे हो, क्या गम है जिसे छुपा रहे हो। ਇਹ ਲਾਈਨਾਂ ਤੁਹਾਨੂੰ ਵੀ ਯਾਦ ਹੋਣੀਆਂ ਕਿ ਜਿਹੜਾ ਹੱਸਦਾ ਹੁੰਦਾ, ਜਿਹੜਾ ਚਿਹਰਾ ਹੱਸਦਾ ਹੁੰਦਾ, ਉਹਦੇ ਪਿੱਛੇ ਬਹੁਤ ਦੁੱਖ ਹੁੰਦੇ ਆ। ਅੱਜ ਸਾਡੇ ਨਾਲ ਨੇ ਇੰਸਟਾਗ੍ਰਾਮ ਤੇ ਹੀ ਨਹੀਂ, ਇੰਟਰਨੈਟ ਦੇ ਪੂਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਧੂਮ ਮਚਾਉਣ ਵਾਲੀ ਭੈਣ ਕਿਰਨਜੋਤ ਕੌਰ। ਇਹਨਾਂ ਦਾ ਨਾਂ ਕਿਰਨਾਂ ਬਠਿੰਡੇ ਵਾਲੀ ਤੋਂ ਮਸ਼ਹੂਰ ਹੈ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪਰ ਇਹ ਹੱਸਦੇ ਚਿਹਰੇ ਦੇ ਪਿੱਛੇ ਬਹੁਤ ਸਾਰੇ ਦੁੱਖ ਆ, ਉਹਦੀ ਦਾਸਤਾਨ ਤੁਹਾਨੂੰ ਅੱਜ ਸੁਣਾਉਂਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਅਹ ਆਪਾਂ ਦੁੱਖਾਂ ਦੀ ਗੱਲ ਬਾਅਦ ਚ ਕਰਦੇ ਹਾਂ ਕਿਉਂਕਿ ਦੁੱਖ ਤਾਂ ਦੁਨੀਆ ਤੇ ਬਥੇਰੇ ਆ, ਹਨਾ?
ਸਹੀ ਹੈ ਜੀ।
ਤੇ ਪਹਿਲਾਂ ਇਹ ਦੱਸੋ ਵੀ ਜਿਹੜੀਆਂ ਇਹ ਰੀਲਾਂ ਵਾਲਾ ਜਿਹੜਾ ਅਮ, ਮਨ ਬਣਿਆ, ਇਹ ਕਿਵੇਂ ਬਣਿਆ ਤੇ ਕਦੋਂ ਤੋਂ ਬਣਿਆ?
ਰੀਲਾਂ ਦਾ ਮਨ ਤਾਂ ਜੀ ਮੇਰਾ ਬਚਪਨ ਦਾ ਹੀ ਸ਼ੌਂਕ ਸੀਗਾ, ਤੇ ਇਹਦੇ ਪਿੱਛੇ ਤਾਂ ਮੈਂ ਛਿੱਤਰ ਵੀ ਘਰ ਦਾ ਤਾਂ ਬਹੁਤ ਖਾਧੇ ਆ ਨਜਾਇਜ਼, ਮੇਰੇ ਭਰਾ ਤੋਂ, ਮੇਰੇ ਪਾਪੇ ਤੋਂ, ਹਨਾ।
ਹੂੰ ਹੂੰ ਹੂੰ
ਤੇ ਵੀ ਸਾਡੇ ਟਾਈਮਾਂ 'ਚ ਨਾ ਪਹਿਲਾਂ ਵੀਸੀਆਰ ਚੱਲਦੇ ਹੁੰਦੇ ਸੀਗੇ ਵੀ ਲੋਕਾਂ ਦੇ ਘਰਾਂ ਘਰਾਂ 'ਚ, ਤੇ ਪੰਜ ਰੁਪਏ ਟਿਕਟ ਰੱਖਦੇ ਹੁੰਦੇ ਸੀਗੇ ਉਹ।
ਹੂੰ ਹੂੰ ਹੂੰ
ਵੀ ਉਦੋਂ ਫਿਲਮ ਚੱਲਦੀ ਸੀਗੀ ਬਦਲਾ ਜੱਟੀ, ਕੁਰਬਾਨੀ ਜੱਟ ਦੀ, ਪੁੱਤ ਜੱਟਾਂ ਦੇ, ਐਦਾਂ ਦੀਆਂ ਗੁੱਗੂ ਗਿੱਲ ਦੀਆਂ ਫਿਲਮਾਂ।
ਹੂੰ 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 ਹੂੰ
ਤੇ ਮੈਨੂੰ ਬੜਾ ਸ਼ੌਂਕ ਸੀਗਾ ਮੈਂ ਵੀ ਫਿਲਮਾਂ ਦੇਖਣੀਆਂ, ਤੇ ਮੈਂ ਤਾਂ ਆਪਦੇ ਘਰੋਂ ਆਟਾ ਉਟਾ ਵੇਚ ਦਿੰਦੀ ਹੁੰਦੀ ਸੀਗੀ, ਕਿਉਂਕਿ ਟਿਕਟ ਕਰਨੀ ਹੁੰਦੀ ਸੀ, ਪੰਜ ਰੁਪਏ ਟਿਕਟ ਲੈਂਦੇ ਹੁੰਦੇ ਸੀ ਉਹ।
ਹੂੰ ਹੂੰ
ਫਿਰ ਮੈਂ ਆਟਾ ਵੇਚ ਕੇ ਪੰਜ ਰੁਪਏ ਮੇਰੇ ਕੋਲੇ ਹੋਣੇ, ਫਿਰ ਮੈਂ ਜਿਨ੍ਹਾਂ ਦੀ ਵੀਸੀਆਰ ਲੱਗਿਆ ਹੋਣਾ ਤੇ ਫਿਰ ਉਹਨਾਂ ਨੇ ਮੈਨੂੰ ਵੀ ਪੰਜ ਰੁਪਏ ਲੈ ਲੈਣੇ, ਤੇ ਵੀ ਮੈਨੂੰ ਕਹਿੰਦੇ ਉਹ ਮਗਰ ਜਾ ਕੇ ਬਹਿ ਜਾ, ਪੱਲੀਆਂ ਵਿਛਾਈਆਂ ਹੁੰਦੀਆਂ ਸੀ ਥੱਲੇ, ਤੇ ਆਪਾਂ ਚੁੱਪ ਕਰਕੇ ਬੈਠੇ।
ਹੂੰ ਹੂੰ
ਮੈਂ ਸਾਰੀ ਰਾਤ ਫਿਲਮਾਂ ਫੁਲਮਾਂ ਦੇਖ ਕੇ ਤੜਕੇ ਚਾਰ ਵਜੇ ਉਹ ਬੰਦ ਕਰਦੇ ਹੁੰਦੇ ਸੀ, ਤੇ ਚਾਰ ਵਜੇ ਮੈਂ ਘਰੇ ਜਾਣਾ, ਕਿਉਂਕਿ ਉਦੋਂ ਬੱਚਾ ਬੁੱਧੀ ਸੀ ਨਾ, ਵੀ ਇੰਨਾ ਆਪਾਂ ਨੂੰ ਨਹੀਂ ਸੀਗਾ।
ਹੂੰ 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 ਤੇ ਭੈਣ ਜੀ, ਅ, ਜ- ਅ, ਤੁਸੀਂ ਐਕਟਿੰਗ ਦਾ ਸ਼ੌਂਕ ਮਤਲਬ ਸ਼ੁਰੂ ਤੋਂ ਹੀ ਪਾਲਿਆ ਹੈ ਨਾ?
ਸ਼ੁਰੂ ਤੋਂ ਸ਼ੁਰੂ ਤੋਂ ਹਾਂਜੀ।
ਹੂੰ। ਤੇ ਇਹ ਜਦੋਂ ਤੁਸੀਂ ਹੁਣ ਰੀਲ ਬਣਾਉਂਦੇ ਹੋ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਸਾਰੇ ਦੁੱਖ ਹੈ, ਤੁਹਾਡੀਆਂ ਰੀਲਾਂ ਦੇ ਨਾਲ ਲੋਕਾਂ ਨੂੰ ਸਕੂਨ ਮਿਲ, ਜਦੋਂ ਹਾਸਾ ਆਉਂਦਾ ਤੇ ਬਹੁਤ ਸਾਰਾ ਅਗਲੇ ਨੂੰ ਦੋ ਚਾਰ ਮਿੰਟ ਲਈ ਆਪਦਾ ਦੁੱਖ ਭੁਲਾ ਦਿੰਦਾ ਹੈ, ਹਨਾ?
ਹਾਂਜੀ
ਤੇ ਇਹ ਇਹ ਵੀ ਤਾਂ ਤੁਹਾਨੂੰ ਬਹੁਤ ਸਾਰੇ ਕਮੈਂਟਸ ਆਉਂਦੇ ਹੋਣੇ ਆ।
ਹਾਂਜੀ ਹਾਂਜੀ ਮੈਨੂੰ ਫੋਨ ਆਉਂਦੇ ਆ ਸਾਨੂੰ ਬਾਹਰੋਂ, ਅਮਰੀਕਾ, ਕੈਨੇਡਾ, ਅਮਰੀਕਾ, ਪਤਾ ਨਹੀਂ ਕਿੱਥੋਂ ਕੈਲੀਫੋਰਨੀਆ, ਪਤਾ ਨਹੀਂ ਕਿੱਥੋਂ ਕਿੱਥੋਂ, ਮੈਨੂੰ ਨਾਂ ਅਜੇ ਤਾਂ ਆਉਂਦੇ ਨਹੀਂ, ਮੈਂ ਤਾਂ ਲੂਜੀਲੈਂਡ ਲੂਜੀਲੈਂਡ ਕਹਿ ਕੂ ਦਿੰਨੀ ਆ।
ਹੂੰ ਹੂੰ। ਹੂੰ। ਹੂੰ।
ਤੇ ਸਾਨੂੰ ਫੋਨ ਆਉਂਦੇ ਆ, ਕਹਿੰਦੇ ਆ ਵੀ ਕਿਰਨਾ ਵੀ ਤੇਰੀਆਂ ਰੀਲਾਂ ਦੇਖ ਕੇ ਜਦੋਂ ਅਸੀਂ ਕੰਮਾਂ ਤੋਂ ਥੱਕੇ ਹਾਰੇ ਆਉਂਦੇ ਆ ਨਾ, ਤੇ ਅਸੀਂ ਆਉਣ ਸਾਰ ਪਹਿਲਾਂ ਇੰਸਟਾ ਖੋਲਦੇ ਆ, ਅਸੀਂ ਤੇਰੀਆਂ ਹੀ ਰੀਲਾਂ ਦੇਖਦੇ ਆ, ਤੇ ਸਾਡੇ ਨਾਲ ਵੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ ਤੇਰੀਆਂ ਰੀਲਾਂ ਦੇਖ ਕੇ।
ਹੂੰ। ਹੂੰ। ਹੂੰ।
ਕਿਉਂਕਿ ਜਿਹੜੀ ਅੱਜ ਦੀ ਜ਼ਿੰਦਗੀ ਹੈ ਲੋਕਾਂ ਦੀ ਹਨਾ, ਇਹ ਨਾ ਸਾਰੀ ਦਵਾਈਆਂ ਤੇ ਚੱਲੀ ਜਾਂਦੀ ਆ, ਵੀ ਦਵਾਈਆਂ ਤੇ ਦਵਾਈ ਖਾ ਲਈ ਤਾਂ ਠੀਕ ਆ ਹਨਾ, ਤੇ ਨਾ ਦਵਾਈ ਖਾਧੀ ਤਾਂ ਆਪਾਂ ਮੰਜੇ ਤੇ ਆ।
ਹੂੰ। ਹੂੰ। ਹੂੰ।
ਪਰ ਆਪਾਂ ਉਹਨਾਂ ਦੀ ਦਵਾਈ ਛਡਾਉਣੀ ਆ। ਮੈਂ ਤਾਂ ਕਹਿਣ ਦਾ ਮਤਲਬ ਮੈਂ ਡਾਕਟਰ ਆ ਉਹਨਾਂ ਦਾ, ਨੋ ਟੈਨਸ਼ਨ ਹੋ ਕੇ ਇਹ ਆਪਾਂ ਕਹਿੰਦੇ ਵੀ ਲੋਕ ਹੱਸਣ ਸਗਾਂ ਦੀ, ਹੱਸਣ ਨਾਲ ਅਗਲੇ ਦਾ ਖੂਨ ਵੱਧਦਾ।
ਹੂੰ। ਹੂੰ। ਹੂੰ।
ਜਿਹੜਾ ਕੋਈ ਮਾੜਾ ਚੰਗਾ ਬੋਲਦਾ ਹਨਾ, ਉਹਨਾਂ ਨੇ ਤਾਂ ਬੋਲੀ ਜਾਣਾ, ਆਪਾਂ ਉਹਨਾਂ ਦੀ ਪਰਵਾਹ ਨਹੀਂ ਕਰਦੇ।
ਹੂੰ।
ਪਹਿਲਾਂ ਮੈਂ ਕਰਦੀ ਸੀ ਪਰਵਾਹ, ਪਰ ਹੁਣ ਨਹੀਂ ਕਰਦੇ ਹਨਾ, ਵੀ ਚਲੋ ਦੁਨੀਆਦਾਰੀ ਆ, ਦਾਤੀ ਦੇ ਇੱਕ ਪਾਸੇ ਦੰਦੇ ਆ ਤੇ ਲੋਕਾਂ ਦੇ ਦੋਨੇ ਪਾਸੇ ਆ।
ਹੂੰ। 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 ਉਹ ਦੁਨੀਆ ਤਾਂ ਦੁਨੀਆ ਨੇ ਤਾਂ ਵੱਡੇ ਵੱਡੇ ਗੁਰੂਆਂ ਪੀਰਾਂ ਨੂੰ ਨਹੀਂ ਛੱਡਿਆ ਨਾ, ਤੇ ਆਪਾਂ ਤਾਂ ਫਿਰ ਵੀ ਬਹੁਤ।
ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਇਹ ਹੁੰਦਾ ਵੀ ਹਨਾ ਵੀ ਕਿਸੇ ਦੇ ਆਉਂਦਾ, ਜਦੋਂ ਕਮੈਂਟ ਆਉਂਦੇ ਆ ਵੀ ਹਾਂ ਫੋਨ ਆਉਂਦੇ ਆ, ਤੁਹਾਡੀ ਇੱਕ ਲੂਜੀਲੈਂਡ ਵਾਲੀ ਵੀ ਰੀਲ ਬਹੁਤ ਮਸ਼ਹੂਰ ਹੋਈ ਸੀ ਹਨਾ।
ਹਾਂਜੀ ਹਾਂਜੀ।
ਹਾਂ।
ਆਓ ਮੈਂ ਇੱਥੇ ਮੇਰੀ ਸਿਸਟਰ ਹੈਗੀ ਇੱਕ ਭੈਣ ਹੀ ਆ ਵਿਚਾਰੀ, ਉਹ ਤੁਸੀਂ ਜਾਣਦੇ ਹੋਵੋਗੇ, ਬਹੁਤ ਮਸ਼ਹੂਰ ਨੇ ਉਹ, ਜਾਸਮੀਨ ਚੋਟੀਆ ਜੀ।
ਹੂੰ। ਹੂੰ। ਹੂੰ।
ਤੇ ਉਹਨਾਂ ਨੇ ਮੈਂ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀ ਆਪਦੇ ਘਰੇ, ਮੇਰੀ ਬੜੀ ਰਿਸਪੈਕਟ ਕੀਤੀ ਉਹਨਾਂ ਨੇ, ਤੇ ਉਹਨਾਂ ਨੇ ਮੈਨੂੰ ਸੂਟ ਵੀ ਦਿੱਤਾ, ਇੱਕ ਲੋਈ ਦਿੱਤੀ ਮੈਨੂੰ, ਤੇ ਉਹ ਚੈਨੀ ਮੇਰੇ ਗਲ 'ਚ ਉਹ ਭੈਣ ਨੇ ਪਾਈ ਸੀਗੀ।
ਹੂੰ। ਹੂੰ। ਹੂੰ।
ਫਿਰ ਮੈਂ ਘਰੇ ਆ ਕੇ ਮੈਂ ਉਹ ਕਹਿੰਦੀ ਮੈਨੂੰ ਨਿਊਜ਼ੀਲੈਂਡ ਤੋਂ ਮਿਲੀ ਸੀ ਇਹ ਕਿਰਨਾ, ਵੀ ਮੈਂ ਉੱਥੋਂ ਲਿਆਂਦੀ ਸੀ।
ਹੂੰ। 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 ਹੂੰ।
ਘਰੇ ਆ ਕੇ ਮੈਂ ਗਲ 'ਚ ਪਾ ਕੇ ਕਹਿਤੀ, ਆ ਦੇਖੋ ਕੀ ਦੇਖਦੇ ਹੋ, ਆ ਨਿਊਜ਼ੀਲੈਂਡ ਤੋਂ ਆਈ ਆ, ਨਿਊਜ਼ੀਲੈਂਡ ਤੋਂ ਪਚੱਤਰ ਲੱਖ ਦੀ।
<laughs> ਹੂੰ।
ਹਾਂਜੀ
ਤੇ ਜਦੋਂ ਆਪਾਂ ਹੁਣ ਜਦੋਂ ਇੰਨਾ ਮਾਨ ਸਨਮਾਨ ਮਿਲਦਾ ਤੇ ਫਿਰ ਪਹਿਲਾਂ ਵਾਲੀ ਜ਼ਿੰਦਗੀ ਯਾਦ ਆਉਂਦੀ ਹੈ?
ਹਾਂਜੀ। ਪਹਿਲਾਂ ਵਾਲੀ ਤਾਂ ਭੁੱਲ ਹੀ ਨਹੀਂ ਸਕਦੀ ਮੈਂ, ਕਦੇ ਨਹੀਂ ਭੁੱਲੂੰਗੀ ਉਹ ਜਿਹੜੇ ਮੈਂ ਦੁੱਖਾਂ ਦੇ ਵਿੱਚੋਂ ਦੀ ਲੰਘ ਕੇ ਆਈ ਆ, ਦੁੱਖ ਮੈਂ ਦੇਖੇ ਆ ਹਨਾ, ਮੈਂ ਆਪਦੇ ਪਿੰਡੇ ਤੇ ਬਹੁਤ ਕੁਛ ਹੰਢਾਇਆ, ਬਹੁਤ ਹੀ ਕੁਛ, ਮੈਂ ਉਹ ਕਦੇ ਨਹੀਂ ਭੁੱਲੂੰਗੀ।
ਹੂੰ। ਹੂੰ।
ਬੰਦੇ ਨੂੰ ਆਪਦੀ ਔਕਾਤ ਨਹੀਂ ਭੁੱਲਣੀ ਚਾਹੀਦੀ, ਪਰ ਮੈਂ ਵੀ ਨਹੀਂ ਉਹ ਚੀਜ਼ ਭੁੱਲ ਸਕਦੀ, ਬਹੁਤ ਦੁੱਖ ਦੇ।
ਹੂੰ। ਹੂੰ। ਜਦੋਂ ਜਦੋਂ ਉਹਨਾਂ ਨੇ ਲੋਈ ਦਿੱਤੀ ਤੇ ਤੁਹਾਨੂੰ ਕੋਈ ਉਹ ਦੂਸਰੀ ਲੋਈ ਵੀ ਯਾਦ ਆਈ ਜਿਹੜੀ ਲੋਈ ਦੇ ਪਿੱਛੇ ਤੁਹਾਨੂੰ ਬੜਾ ਦੁੱਖ ਸਹਿਣਾ ਪਿਆ?
ਹਾਂਜੀ ਹਾਂ, ਫੇਰ ਤਾਂ ਹਾਂ ਹਾਂ ਇਹ ਮੇਰੇ ਗੱਲ ਜ਼ਰੂਰ ਯਾਦ ਆਈ।
ਹੂੰ।
ਮੈਂ ਕਿਹਾ ਉਹ ਵੀ ਕੋਈ ਦਿਨ ਸੀਗਾ ਹਨਾ, ਮੇਰੇ ਕੋਈ ਰਿਸ਼ਤੇਦਾਰ ਸੀ, ਆਪਾਂ ਨਾਂ ਨਹੀਂ ਲੈਂਦੇ ਉਹਨਾਂ ਦਾ, ਤੇ ਮੇਰੀ ਮੰਮੀ ਨੇ ਉਹਨਾਂ ਦੀ ਨਾ ਲੋਈ ਦੇਤੀ ਮੈਨੂੰ, ਕਿਉਂਕਿ ਮੈਂ ਜਦੋਂ ਘਰ ਛੱਡਿਆ ਹਨਾ, ਤੇ ਮੈਂ ਮੇਰਾ ਬੱਚਾ ਸੀਗਾ ਉਦੋਂ ਛੇ ਸੱਤ ਕੁ ਸਾਲ ਦਾ, ਸਾਨੂੰ ਠੰਡ ਲੱਗਦੀ ਸੀ, ਅਸੀਂ ਕਮਰਾ ਲੈਤਾ ਕਿਰਾਏ ਤੇ, ਤੇ ਸਾਡੇ ਠੰਡ ਲੱਗਦੀ ਸੀ ਮੈਨੂੰ, ਤੇ ਮੈਂ ਮੇਰੀ ਭੈਣ ਮੇਰੀ ਮੰਮੀ ਕੋਲੇ ਗਈ, ਤੇ ਮੰਮੀ ਕੋਲੇ ਗਈ, ਮੇਰੀ ਮੰਮੀ ਕਿਤੇ ਰਿਸ਼ਤੇਦਾਰਾਂ ਦੇ ਕੋਲੇ ਰਹਿੰਦੀ ਸੀ, ਤੇ ਉੱਥੋਂ ਨਾ ਉਹਨਾਂ ਦੀ ਲੋਈ ਦੇਤੀ ਮੇਰੀ ਮੰਮੀ ਨੇ ਚੋਰੋਂ।
ਹੂੰ। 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 ਹੂੰ।
ਤੇ ਸਵੇਰ ਨੂੰ ਉਹ ਸਾਡੇ ਰਿਸ਼ਤੇਦਾਰ ਮੇਰੀ ਮਾਂ ਨਾਲ ਲੜਦੇ ਆ, ਕਹਿੰਦੇ ਵੀ ਤੂੰ ਸਾਡੀ ਚੀਜ਼ ਦਿੱਤੀ ਤਾਂ ਦਿੱਤੀ ਕਿਵੇਂ, ਤੂੰ ਵਾਪਸ ਕਰਵਾ।
ਹੂੰ। ਹੂੰ।
ਫਿਰ ਆਪਾਂ ਦੂਜੇ ਦਿਨ ਹੀ ਉਹਨਾਂ ਦੀ ਲੋਈ ਵਾਪਸ ਕਰ ਆਂਦੀ ਸੀਗੀ।
ਹੂੰ।
ਹਾਂਜੀ,
ਤੇ ਪਰ ਹੁਣ ਤੁਹਾਨੂੰ ਉਹ ਉਸ ਲੋਈ ਤੋਂ ਬਹੁਤ ਮਹਿੰਗੀ ਲੋਈ ਮਿਲੀ ਹੈ ਨਾ?
ਬਹੁਤ ਜ਼ਿਆਦਾ ਮਹਿੰਗੀ ਮਿਲੀ। ਮੈਂ ਤਾਂ ਹਾਂਜੀ ਹਾਂਜੀ ਉਹ ਉਹ ਤਾਂ ਮੈਨੂੰ ਬਹੁਤ ਮਹਿੰਗੀ ਦਿੱਤੀ ਉਹਨਾਂ ਨੇ ਲੋਈ।
ਹੂੰ
ਸੂਟ ਵੀ ਮੈਨੂੰ ਬਹੁਤ ਮਹਿੰਗਾ ਹੀ ਦਿੱਤਾ, ਮੈਂ ਜ਼ਿੰਦਗੀ 'ਚ ਨਹੀਂ ਕਦੇ ਪਾਇਆ ਹੋਊਗਾ ਜੇ ਜਿਹਾ ਮੈਨੂੰ ਜੈਸਮੀਨ ਚੋਟੀਆ ਨੇ ਵਿਚਾਰੇ ਨੇ ਮੈਨੂੰ ਸੂਟ ਦਿੱਤਾ ਵਧੀਆ।
ਹੂੰ ਹੂੰ
ਮੇਰੀ ਮੈਨੂੰ ਰਿਸਪੈਕਟ, ਹੁਣ ਮੇਰੀ ਬਹੁਤ ਇੱਜ਼ਤ ਕਰਦੇ ਆ ਲੋਕ।
ਹੂੰ
ਮੈਨੂੰ ਹੁਣ ਸਾਰੇ ਕਹਿੰਦੇ ਆ, ਫੋਨ ਆਉਂਦੇ ਆ, ਕਿਰਨਾ ਸਾਡੇ ਘਰੇ ਆਓ, ਕਿਰਨ ਜੀ ਸਾਡੇ ਘਰੇ ਆਓ, ਤੇ ਬਹੁਤ ਹੁਣ ਆਪਦੇ ਆਪ ਨੂੰ ਮਾਣ ਮਹਿਸੂਸ ਹੁੰਦਾ ਮੈਨੂੰ।
ਹੂੰ ਤੇ ਇੱਕ ਟਾਈਮ ਸੀਗਾ ਵੀ ਕਿਸ ਆਪਾਂ ਨੂੰ ਕੋਈ ਘਰ ਹੀ ਨਹੀਂ ਮਿਲਦਾ ਸੀ।
ਮੈਂ ਕਿਹਾ ਭਾਜੀ ਮੈਂ ਕਿਰਾਏ ਤੇ ਰਹਿੰਦੀ ਸੀਗੀ ਤੇ ਮੇਰੇ ਤੋਂ ਕਿਰਾਇਆ ਨਹੀਂ ਦਿੱਤਾ ਗਿਆ ਸੀ, ਇੱਕ ਟਾਈਮਾਂ ਦੀ ਗੱਲ ਆ ਇਹ।
ਹੂੰ ਹੂੰ
ਤੇ ਮਕਾਨ ਮਾਲਕ ਨੇ ਜਿੰਦਾ ਲਾਤਾ ਸੀਗਾ, ਜਿੰਦਾ ਲਾਤਾ ਸੀ ਮੇਰੇ ਮਕਾਨ ਮਾਲਕ ਨੇ, ਤੇ ਮੈਨੂੰ ਕਹਿੰਦਾ ਵੀ ਕਿਰਾਇਆ ਦੇ ਦੀ ਤੇ ਜਿੰਦਾ ਖੋਲ ਦੂੰਗਾ ਮੈਂ।
ਹੂੰ
ਤੇ ਮੈਂ ਆਪਦਾ ਮੁੰਡਾ ਲੈ ਕੇ ਤੇ ਕਿਸੇ ਦੇ ਘਰੇ ਰਾਤ ਕੱਟੀ ਸੀਗੀ।
ਹੂੰ
ਯਾਦ ਆ ਮੇਰੇ ਸਾਰੀਆਂ ਗੱਲਾਂ, ਮੈਂ ਭੁੱਲਦੀ ਨਹੀਂ, ਇੱਕ ਇੱਕ ਗੱਲ ਯਾਦ ਆ ਮੇਰੇ।
ਹੂੰ ਇਹ ਇਹ ਤੁਹਾਡੇ ਹਾਲਾਤ ਕਿਵੇਂ ਬਣਦੇ ਆ? ਕਿਵੇਂ ਤੁਹਾਡੀ ਸ਼ੁਰੂ ਤੋਂ ਹੁਣ ਗੱਲ ਦੱਸੋ ਵੀ ਕਿਵੇਂ ਇਹ ਇੰਨੇ ਮਾੜੇ ਹਾਲਾਤ ਬਣ ਗਏ?
ਦੇਖੋ ਜੀ, ਹਾਲਾਤ ਤਾਂ ਹਨਾ ਮਾੜੇ ਤਾਂ ਬਹੁਤ ਸੀਗੇ ਮੇਰੇ ਤੇ।
ਹੂੰ
ਮੈਂ ਚੌਦਾਂ ਕੁ ਸਾਲ ਦੀ ਮੇਰੀ ਉਮਰ ਸੀਗੀ।
ਹੂੰ
ਵੀ ਮੈਨੂੰ ਵੀ ਕਿਸੇ ਨੇ ਆਪਦੇ ਮਗਰ ਲਾ ਲਿਆ, ਵੀ ਆਪਦੇ ਜਮਾਈ ਨਾਲ ਮੇਰਾ ਵਿਆਹ ਕਰਤਾ। ਉਹਦਾ ਜਵਾਈ ਪਹਿਲਾਂ ਇੱਕ ਵਿਆਹ ਦਾ ਤਾਂ ਮੈਨੂੰ ਪਤਾ ਸੀਗਾ, ਤੇ ਇੱਕ ਥਾਂ ਹੋਰ ਵਿਆਹ ਸੀਗਾ, ਵੀ ਹੋਰ ਵੀ ਉਹਦੇ ਬੱਚੇ ਸੀ, ਉਹ ਮੈਨੂੰ ਨਹੀਂ ਸੀ ਪਤਾ।
ਹੂੰ ਹੂੰ
ਵੈਸੇ ਤਾਂ ਉਹਦਾ ਤਲਾਕ ਹੋਇਆ ਸੀ ਉਧਰੋਂ, ਇੱਕ ਕੁੜੀ ਮਰ ਗਈ ਸੀ ਸਾਡੇ ਪਿੰਡ ਵਾਲੀ।
ਹੂੰ
ਤੇ ਚਲੋ ਮੈਂ ਵੀ ਆਪਦੇ ਘਰਦਿਆਂ ਨੂੰ ਮਜਬੂਰ ਜਿਹਾ ਕਰਤਾ ਹਨਾ, ਮੈਂ ਆਪਦੇ ਪਿਓ ਨੂੰ ਮਜਬੂਰ ਕਰਤਾ। ਮੈਨੂੰ ਐਂ ਹੋ ਗਿਆ ਵੀ ਚਲੋ ਹਨਾ ਪਿੰਡ 'ਚ ਗੋਹਾ ਕੂੜਾ ਨਹੀਂ ਕਰਨਾ ਪੈਣਾ, ਵੀ ਵਧੀਆ ਆਪਾਂ ਰਵਾ ਕਰਾਇਆ ਕਰਾਂਗੇ ਆਪਦੇ ਘਰੇ।
ਹੂੰ
ਤੇ ਸਾਡੇ ਪਿੰਡ ਨਾ ਪਾਣੀ ਨਹੀਂ ਸੀਗਾ, ਟੂਟੀਆਂ ਆਉਂਦੀਆਂ ਸੀਗੀਆਂ, ਕਦੇ ਆਉਂਦੀਆਂ ਸੀ ਕਦੇ ਆਉਂਦੀਆਂ ਨਹੀਂ।
ਹੂੰ
ਮੈਂ ਸਾਰਾ ਦਿਨ ਪਹਿਲਾਂ ਤਾਂ ਗੋਹਾ ਕੂੜਾ ਕਰਕੇ ਆਉਣਾ ਆਪਦੀ ਮੰਮੀ ਨਾਲ ਜ਼ਿਮੀਂਦਾਰਾਂ ਦਾ, ਫਿਰ ਉਸ ਤੋਂ ਬਾਅਦ ਅਸੀਂ ਮਾਵਾਂ ਧੀਆਂ ਨੇ ਤੌੜੇ ਚੱਕ ਲੈਣੇ।
ਹੂੰ ਹੂੰ ਹੂੰ
ਤੌੜੇ ਘੱਟੋ ਘੱਟ ਸਾਡੇ ਹੁੰਦੇ ਸੀ ਬਈ ਚਾਲੀ ਤੌੜੇ, ਤੇ ਅਸੀਂ ਦੋ ਦੋ ਤੌੜੇ ਚੱਕਣੇ, ਵਾਟਰ ਬਾਕਸ ਤੋਂ ਪਾਣੀ ਭਰੀ ਜਾਣਾ, ਪਾਣੀ ਭਰੀ।
ਹੂੰ
ਆਹ ਸਿਰ 'ਚ ਨਾ ਮੇਰੇ ਗੰਜ ਪੈ ਗਿਆ ਸੀਗਾ ਆਹ ਚੀਜ਼ 'ਚ, ਮੇਰੇ ਨੀ ਇਕੱਲੀ ਦੇ, ਜਿੰਨੀਆਂ ਵੀ ਸਾਡੇ ਪਿੰਡ ਦੀਆਂ ਕੁੜੀਆਂ ਸੀਗੀਆਂ ਵੀ ਸਾਰੀਆਂ ਦੇ ਗੰਜ ਪਿਆ ਸੀਗਾ ਸਿਰ 'ਚ।
ਹੂੰ ਹੂੰ ਮਤਲਬ ਜਿੰਨੀਆਂ ਵੀ ਸੀ। ਹੂੰ ਇੰਨੇ ਉਸ ਕਰਕੇ ਫਿਰ ਤੁਹਾਨੂੰ ਵੀ ਇਹ ਹੋਇਆ ਵੀ ਚੌਦਾਂ ਸਾਲ ਦੀ ਉਮਰ ਦੇ ਵਿੱਚ ਫਿਰ ਇਹ ਹੋ ਗਿਆ ਵੀ ਹਨਾ ਵੀ ਆਪਾਂ ਚਲੋ ਇੱਥੋਂ ਤੋਂ ਛੁੱਟੀਏ ਹਨਾ।
ਹਾਂ ਮੈਂ ਹਾਂਜੀ ਹਾਂਜੀ ਮੈਨੂੰ ਲਾਲਚ ਹੋ ਗਿਆ ਨਾ, ਮੈਂ ਆਖਿਆ ਵੀ ਚੱਲ ਨਾ ਇਹ ਤਾਂ ਪਾਣੀ ਤੋਂ ਖਹਿੜਾ ਛੁੱਟ ਜੂਗਾ, ਤੇ ਨਾਲੇ ਬਠਿੰਡੇ 'ਚ ਹਨਾ ਅਗਲੇ ਦਾ ਮੁੰਡੇ ਦਾ ਘਰ ਹੈ, ਦੋ ਘਰ ਹੈ, ਤੇ ਸਾਨੂੰ ਦੋ ਘਰ ਦਿਖਾਏ ਸੀ, ਪਰ ਉਹ ਦੋਨਾਂ ਘਰਾਂ ਦੇ ਵਿੱਚੋਂ ਇੱਕ ਵੀ ਘਰ ਉਹਦਾ ਨਹੀਂ ਸੀਗਾ, ਝੂਠ ਬੋਲਿਆ ਸੀਗਾ।
ਹੂੰ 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 ਝੂਠ ਬੋਲਿਆ ਗਿਆ। ਹੂੰ
ਤੇ ਉਸ ਬੰਦੇ ਨੇ ਜੀ ਮੈਨੂੰ ਬਹੁਤ ਵਿਆਹ ਤੋਂ ਵਿਆਹ ਵਾਲੇ ਦਿਨ ਹੀ ਉਹਨੇ ਮੈਨੂੰ ਕੁੱਟਮਾਰ, ਬਹੁਤ ਜ਼ਿਆਦਾ ਕੁੱਟਮਾਰ ਕੀਤੀ।
ਹੂੰ
ਤੇ ਉਦੋਂ ਬਾਅਦ ਤਾਂ ਜੀ ਬਸ ਐਂ ਚੱਲਦਾ ਆ, ਉਹਨੇ ਕੁੱਟਣਾ ਮਾਰਨਾ। ਮੈਨੂੰ ਜਮੇ ਹੀ ਕਿਸੇ ਚੀਜ਼ ਦਾ, ਬਾਹਰਲੀ ਚੀਜ਼ ਦਾ ਆਪਾਂ ਨੂੰ ਐਂ ਨਹੀਂ ਸੀ ਪਤਾ ਵੀ ਬਾਹਰ ਦੁਨੀਆਦਾਰੀ ਵੀ ਹੈਗੀ ਵੀ ਹੈ ਕਿ ਹੈ ਨਹੀਂ ਗੀ ਦੁਨੀਆਦਾਰੀ।
ਹੂੰ ਹੂੰ
ਮੈਨੂੰ ਅੰਦਰ ਹੀ ਉਹਨੇ ਕੈਦ ਰੱਖਣਾ। ਦਾਰੂ ਪੀਂਦਾ ਸੀ ਬਹੁਤ ਨਜਾਇਜ਼, ਅੱਜ ਵੀ ਉਹ ਦਾਰੂ ਪੀਂਦਾ।
ਪਰ ਉਹ ਅੱਜ ਅੱਖਾਂ ਤੋਂ ਅੰਨਾ ਹੋਇਆ ਫਿਰਦਾ, ਠੀਕ ਆ। ਮੈਂ ਤਾਂ ਫੇਰ ਵੀ ਆਪਦੇ ਘਰੇ ਰਾਣੀ ਆ, ਮੈਂ ਦੂਜਾ ਘਰ ਜ਼ਰੂਰ ਦੇਖ ਲਿਆ, ਠੀਕ ਆ।
ਹੂੰ ਹੂੰ ਹੂੰ
ਤੇ ਮੈਂ ਹੁਣ ਆਪਦੇ ਘਰੇ ਬਹੁਤ ਸੌਖੀ ਹੈਗੀ। ਕਹਿਣ ਦਾ ਮਤਲਬ ਵੀ ਮੈਂ ਕੁੱਟਮਾਰ ਤੋਂ ਬਚੀ ਹੋਈ ਆ, ਰੱਜ ਕੇ ਮੈਂ ਰੋਟੀ ਖਾਂਦੀ ਆ, ਜਿਵੇਂ ਮੇਰਾ ਮਨ ਕਰਦਾ ਵੀ ਆਹ ਚੀਜ਼ ਮੈਂ ਖਾਣੀ ਆ, ਮੈਂ ਉਹੀ ਚੀਜ਼ ਖਾਂਦੀ ਆ ਆਪਦੇ ਘਰ 'ਚ।
ਹੂੰ ਹੂੰ
ਵੀ ਉਹ ਬੰਦੇ ਨੇ ਮੈਨੂੰ ਰੋਟੀ ਵੀ ਨਹੀਂ ਮੈਨੂੰ ਖਾਣ ਦਿੰਦਾ ਸੀ, ਮੈਂ ਰੋਟੀ ਵੀ ਉਹ ਬੰਦੇ ਦੇ ਹੁੰਦੇ ਵੀ ਰੋਟੀ ਮੈਂ ਲੋਕਾਂ ਤੋਂ ਮੰਗ ਮੰਗ ਖਾਂਦੀ ਸੀਗੀ।
ਹੂੰ ਮਤਲਬ ਜੋ ਤੁਸੀਂ ਇਹ ਵੀ ਦੱਸਦੇ ਸੀ ਨਾ ਵੀ ਕੁੱਟਮਾਰ ਕਰਕੇ ਤੁਹਾਨੂੰ ਰਾਤਾਂ ਨੂੰ ਵੀ ਬਾਹਰ ਕੱਟਣਾ ਪੈਂਦੀਆਂ ਸੀ।
ਹਾਂਜੀ, ਇੱਕ ਵਾਰੀ ਮੈਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਸੀਗੀ, ਮੇਰੇ ਪੇਟ 'ਚ ਬੱਚਾ ਸੀਗਾ ਸੱਤ ਮਹੀਨਿਆਂ ਦਾ, ਤੇ ਉਹ ਬੰਦੇ ਨੇ ਨਾ ਕੀ ਕੀਤਾ ਵੀ ਦੌਣਾ ਵਿੱਚ ਦੀ ਨਾ ਮੇਰਾ ਸਿਰ ਕੱਢ ਕੇ ਤੇ ਮੇਰੀ ਢੂਹੀ ਤੇ ਬਹਿ ਗਿਆ ਉਹ।
ਹੂੰ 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 ਹੂੰ
ਢੂਹੀ ਤੇ ਬਹਿ ਕੇ ਤੇ ਮੁੱਕੀਆਂ ਨਾਲ ਮੇਰੀ ਢੂਹੀ ਕੁੱਟੀ ਗਿਆ ਬਹੁਤ ਜ਼ਿਆਦਾ, ਮੈਨੂੰ ਕਮਲੀ ਕਰਤਾ ਸੀ ਉਹਨੇ ਕੁੱਟ ਕੁੱਟ ਕੇ। ਮੈਂ ਬਹੁਤ ਮੁਸ਼ਕਲਾਂ ਨਾਲ ਆਪਦੀ ਜਾਨ ਬਚਾਈ ਆ। ਮੈਂ ਉਹ ਦਿਨ ਕਦੇ ਨਹੀਂ ਭੁੱਲਦੀ ਜਿਹੜੇ ਮੇਰੇ ਨਾਲ ਕੀਤੀਆਂ ਤੇ ਮੇਰੇ ਨਾਲ ਮੈਨੂੰ ਲੋਕ ਵੀ ਕੁੱਟ ਜਾਂਦੇ ਸੀਗੇ। ਜਦੋਂ ਮੈਂ ਉਹਦਾ ਘਰ ਛੱਡ ਕੇ ਆਈ ਆ, ਮੈਨੂੰ ਲੋਕ ਵੀ ਕੁੱਟ ਜਾਂਦੇ ਸੀ ਬਿਨਾਂ ਮਤਲਬ ਤੋਂ, ਮੈਨੂੰ ਜਨਾਨੀਆਂ ਕੁੱਟ ਜਾਂਦੀਆਂ, ਕਹਿੰਦੀਆਂ ਤੂੰ ਚਿੱਟਾ ਲਾ, ਤੂੰ ਇਹ ਕਰ, ਤੂੰ ਉਹ ਕਰ।
ਹੂੰ
ਮੈਂ ਕਿਹਾ ਨਹੀਂ, ਮੈਂ ਕੁਛ ਇਹੋ ਜਿਹਾ ਕੁਛ ਨਹੀਂ ਕਰਨਾ, ਕਿਉਂਕਿ ਮੈਂ ਆਪਦੇ ਜਵਾਕ ਮੇਰਾ ਛੋਟਾ ਜਿਹਾ ਸੀਗਾ, ਅੱਜ ਮੇਰਾ ਜਵਾਕ ਬਾਈ ਤੇਈ ਸਾਲਾਂ ਦਾ, ਮੈਂ ਕਰ ਲਿਆ ਜਿਵੇਂ ਮਰਜ਼ੀ ਕਰ ਲਿਆ, ਪਰ ਆਪਾਂ ਗਲਤ ਕੰਮ ਇਹੋ ਜਿਹਾ ਕੋਈ ਨਹੀਂ ਕੀਤਾ ਜਿਹਦੇ 'ਚ ਆਪਾਂ ਨੂੰ ਦੁਨੀਆ ਵੀ ਕਵੇ ਵੀ ਤੂੰ ਇਹ ਕੰਮ ਕੀਤਾ ਜਾਂ ਨਹੀਂ ਕੀਤਾ।
ਗਲਤ ਕੰਮ 'ਚ ਧਕੇਲਣ ਦੀ ਕੋਸ਼ਿਸ਼ ਕੀਤੀ ਦੁਨੀਆ ਨੇ, ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂਜੀ ਹਾਂਜੀ, ਸਾਰੇ ਐਂ ਕਹਿੰਦੇ ਸੀ ਵੀ ਕੁਝ ਨਹੀਂ ਹੁੰਦਾ, ਵੀ ਇਹ ਦੁਨੀਆਦਾਰੀ ਆ, ਵੀ ਆਏ ਆ ਉਹ ਆ।
ਹੂੰ
ਬੜੇ ਮੁਸ਼ਕਲ ਨਾਲ ਵੀਰੇ ਮੈਂ ਬਹੁਤ, ਮੈਨੂੰ ਪਤਾ ਜਿਵੇਂ ਮੈਂ ਚੌਦਾਂ ਸਾਲ ਦੀ ਉਮਰ ਤੋਂ ਲੈ ਕੇ ਮੈਂ ਮੈਂ ਕਹਿੰਦੀ ਮੈਂ ਬੜੇ ਦੁੱਖ ਦੇਖੇ ਭਰਾ ਮੇਰਾ, ਬਹੁਤ ਜ਼ਿਆਦਾ ਨਜਾਇਜ਼ ਹੀ ਦੁੱਖ ਦੇਖਿਆ ਮੈਂ। ਉਹ ਬੰਦੇ ਨੇ ਐਂ ਵੀ ਨਹੀਂ ਸੋਚਿਆ ਵੀ ਇਹ ਮੇਰੇ ਬੱਚਿਆਂ ਵਰਗੀ ਆ, ਮੇਰੀ ਕਿੰਨੀ ਉਮਰ ਆ ਤੇ ਇਹ ਮੇਰੇ ਬੱਚਿਆਂ ਵਰਗੀ ਆ।
ਹੂੰ
ਬੰਦੇ ਨੇ ਕਿੱਥੇ ਬੰਦੇ ਨੂੰ ਪਿਆਰ ਨਾਲ ਰੱਖਣਾ ਚਾਹੀਦਾ ਸੀਗਾ, ਉਹਨੇ ਜਮਾ ਕਦਰ ਨਹੀਂ ਪਾਈ ਬਾਈ ਮੇਰੀ ਇੰਨੀ ਵੀ।
ਹੂੰ
ਅੱਜ ਲੋਕਾਂ ਕੋਲੇ ਕਹਿੰਦਾ, ਅੱਜ ਲੋਕਾਂ ਕੋਲੇ ਕਹਿੰਦਾ, ਮੈਨੂੰ ਲੋਕ ਦੱਸਦੇ ਆ, ਕਹਿੰਦਾ ਮੇਰੀ ਜਨਾਨੀ ਨੇ ਗਿੱਲੇ ਗੋਹੇ ਤੇ ਪੈਰ ਨਹੀਂ ਸੀ ਕਦੇ ਧਰਿਆ, ਤੇ ਤੂੰ ਅੱਜ ਅੱਜ ਤੂੰ ਇਹ ਗੱਲ ਕਹਿੰਦਾ, ਤੂੰ ਉਹਦੀ ਕਿਉਂ ਨਾ ਮੈਨੂੰ ਪਿਆਰ ਨਾਲ ਰੱਖਿਆ ਘਰੇ।
ਹੂੰ ਹੂੰ ਹੂੰ
ਉਹਨੇ ਜਨਾਨੀ ਹੋਰ ਲਿਆਇਆ ਸੀ ਬਾਈ ਘਰੇ ਮੇਰੇ ਜਮਾ ਸਾਹਮਣੇ। ਅੱਜ ਜਿਹੜੀ ਜਨਾਨੀ ਨਾਲ ਰਹਿ ਰਿਹਾ, ਅੱਜ ਉਹ ਜਨਾਨੀ ਦੇ ਮੁੰਡੇ ਵੀ ਉਹਨੂੰ ਕੁੱਟਦੇ ਆ ਤੇ ਉਹ ਜਨਾਨੀ ਵੀ ਉਹਨੂੰ ਕੁੱਟਦੀ ਆ।
ਹੂੰ
ਉਹਦੀ ਕੁੱਤਿਆਂ ਨਾਲੋਂ ਵੀ ਭੈੜੀ ਹਾਲਤ ਹੈਗੀ, ਪਰ ਆਪਾਂ ਆਪਦੇ ਘਰੇ ਰਾਜੇ ਆ।
ਉਹ ਫਿਰ ਇਹ ਕਹਿੰਦੇ ਆ ਨਾ ਵੀ ਸਵਰਗ ਨਰਕ ਉੱਤੇ ਨਹੀਂ, ਇੱਥੇ ਹੀ ਆ ਨਾ, ਇੱਥੇ ਹੀ ਕਰਨਾ ਭਰਨਾ ਪੈ ਜਾਂਦਾ।
ਮੈਂ ਹੁਣ ਮੈਂ ਸਵਰਗਾਂ 'ਚ ਆ ਜੀ, ਆਪਾਂ ਤਾਂ ਸਵਰਗਾਂ 'ਚ ਆ ਭਾਈ, ਸਿੱਧੀ ਜੀ ਗੱਲ ਆ, ਰੱਬ ਨੂੰ ਜਾਣ ਦੇਣੀ ਹੈ ਪਰਮਾਤਮਾ ਨੂੰ।
ਹਾਂ। ਹੂੰ ਹੂੰ
ਮੈਂ ਹੁਣ ਆਪਦੇ ਸਵਰਗਾਂ 'ਚ ਆ, ਮੈਂ ਨਰਕਾਂ 'ਚ ਬੜੀ ਜ਼ਿੰਦਗੀ ਕੱਟੀ ਹੋਈ ਆ ਬਹੁਤ ਜ਼ਿਆਦਾ।
ਹੂੰ ਤੇ ਤੇ ਤੁਸੀਂ ਹੈ ਨਾ ਇਹ ਵੀ ਦੱਸਦੇ ਸੀਗੇ ਵੀ ਸਟੇਸ਼ਨ ਤੇ ਵੀ ਤੁਹਾਨੂੰ ਸਟੇਸ਼ਨਾਂ ਤੇ ਵੀ ਰਾਤਾਂ ਕੱਟਣੀਆਂ ਪਈਆਂ।
ਹਾਂਜੀ, ਉਹਨੇ ਬਸ ਵੀ ਆਪਦੇ ਪਹਿਲਾਂ ਵਾਲੇ ਸਹੁਰਿਆਂ ਦੇ ਘਰੇ ਹੀ, ਜਦੋਂ ਵੀ ਮੈਂ ਉਹਨੂੰ ਦੇਖਦੀ ਸੀਗੀ, ਉਹ ਆਪਦੇ ਪਹਿਲਾਂ ਵਾਲੇ ਸਹੁਰਿਆਂ 'ਚ ਹੀ ਬੈਠਾ ਹੁੰਦਾ ਸੀ।
ਹੂੰ ਹੂੰ
ਉਹਦੀਆਂ ਸਾਲੀਆਂ ਸੀਗੀਆਂ, ਉਹਨਾਂ ਉਹਨੇ ਵਿੱਚ ਮਹਿਫਲ ਬਣਾ ਕੇ ਉਹਨੂੰ ਵਿਚਾਲੇ ਮੰਜਾ ਡਾਹ ਕੇ ਉਹਨਾਂ ਦੇ ਵਿੱਚ ਬੈਠਾ ਹੁੰਦਾ ਸੀ, ਇੱਧਰ ਵੀ ਸਾਲੀਆਂ, ਇੱਧਰ ਵੀ ਸਾਲੀਆਂ।
ਹੂੰ
ਮੈਂ ਜਦੋਂ ਵੀ ਜਾਣਾ, ਮੈਂ ਉਹਨੂੰ ਕਹਿਣਾ ਵੀ ਤੁਸੀਂ ਘਰੇ ਆ ਜਾਓ ਹਨਾ, ਵੀ ਮੈਂ ਵੀ ਤਾਂ ਇਕੱਲੀ ਰਹਿੰਦੀ ਆ, ਮੈਨੂੰ ਤੂੰ ਕਮਰੇ 'ਚ ਕਿਰਾਏ ਦੇ 'ਚ ਬਹਾ ਜਾਨਾ, ਤਾਂ ਆਪ ਤੂੰ ਇੱਥੇ ਸਾਰਾ ਦਿਹਾੜੀ ਦਿਲ ਲਾ ਕੇ ਬੈਠਾ ਰਹਿਣਾ।
ਹੂੰ
ਬਸ ਉਹਨੂੰ ਮੈਂ ਇਹੀ ਗੱਲ ਉਹਨੂੰ ਚੁੱਭਦੀ ਸੀਗੀ।
ਹੂੰ
ਉਹਨੇ ਮੈਨੂੰ ਉੱਥੇ ਹੀ ਕੁੱਟਣ ਮਾਰਨ ਸਟਾਰਟ ਕਰ ਦੇਣਾ। ਮੇਰਾ ਜਵਾਕ ਇਹ ਛੋਟਾ ਜਿਹਾ ਸੀਗਾ ਵਿਚਾਰਾ, ਵੀ ਹੋਊਗਾ ਮੈਨੂੰ ਲੱਗਦਾ ਬੈਠ ਬੈਠਦਾ ਹੁੰਦਾ ਸੀਗਾ, ਹੋਊਗਾ ਦਸ ਕੁ ਮਹੀਨਿਆਂ ਦਾ, ਤੇ ਉਹਦੀਆਂ ਸਾਲੀਆਂ ਨੇ ਤੇ ਮੇਰੇ ਘਰ ਵਾਲੇ ਨੇ ਮੈਨੂੰ ਉੱਥੇ ਫੜ ਕੇ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ।
ਹੂੰ ਹੂੰ ਅੱਛਾ, ਉਹ ਵੀ ਨਾਲ ਕੁੱਟਦੀਆਂ ਸੀ ਹੈਂ?
ਹਾਂਜੀ ਹਾਂਜੀ, ਉਹ ਮੈਨੂੰ ਕੁੱਟਦੀਆਂ ਸੀਗੀਆਂ ਵੀ ਸਾਡੀ ਕੁੜੀ ਦੀ ਥਾਂ ਲੈ ਲਈ ਇਹਨੇ, ਵੀ ਕੋਈ ਟਾਈਮਾਂ 'ਚ ਸਾਡਾ ਜੀਜਾ ਸੀਗਾ ਤੇ ਇਹਨੂੰ ਮੇਰੇ ਜਵਾਕ ਨੂੰ ਇਹਨਾਂ ਨੇ ਚੱਕ ਕੇ ਤੇ ਵੀ ਕੀੜੇ ਵਾਲੇ ਭੌਣ ਤੇ ਬਹਾਤਾ, ਨੰਗੇ ਵੀ ਨੰਗੇ ਨੂੰ ਕੱਛੀ ਲਾ ਕੇ ਇਹਦੀ, ਤੇ ਇਹਨੂੰ ਨਾ ਵੀ ਸਾਰੇ ਆਸੇ-ਪਾਸੇ ਵੀ ਕੀੜੇ ਚੁੰਬੜ ਗਏ।
ਹੂੰ ਹੂੰ ਅੱਛਾ। ਹੂੰ
ਬਾਈ ਮੈਂ ਬੜੇ ਦੁੱਖ ਦੇਖੇ ਆ। ਮੈਂ ਉਹ ਜਦੋਂ ਚੀਜ਼ਾਂ ਯਾਦ ਕਰਦੀ ਆ ਨਾ, ਮੇਰੇ ਦਿਲ ਤੇ ਬੜੀਆਂ ਸੱਟਾਂ ਵੱਜਦੀਆਂ ਵੀ ਮੈਂ ਇਹੋ ਜਿਹਾ ਪਰਮਾਤਮਾ ਦਾ ਕੀ ਮੈਂ ਭੁੰਨ ਕੇ ਬੀਜਤਾ ਸੀ, ਜਾਂ ਮੈਂ ਕੀ ਕਿਸੇ ਦਾ ਇਹੋ ਜਿਹਾ ਕਰਤਾ ਸੀ ਜਿਹੜਾ ਮੈਨੂੰ ਹੀ ਇੰਨੇ ਦੁੱਖ ਦੇਣੇ ਸੀ।
ਬਹੁਤ ਹੀ ਜ਼ਿਆਦਾ ਮੁਸ਼ਕਲ ਸਥਿਤੀ ਰਹੀ ਹੋਊਗੀ ਹਨਾ, ਬੰਦਾ ਆਪ ਤਾਂ ਸਹਿ ਲੈਂਦਾ, ਆਪਦੇ ਜਵਾਕ ਦਾ ਤਾਂ ਜਮੇ ਨਹੀਂ ਸਹਿ ਜਾਂਦਾ।
ਮੈਂ ਭਰਾਵਾ ਮੈਂ ਪਹਿਲਾਂ ਨਹੀਂ ਜੀ, ਮੈਂ ਪਹਿਲਾਂ ਇੱਕ interview ਕੀਤੀ, ਉਹ ਚ ਇੱਕ ਬੰਦੇ ਨੇ ਨਾ ਕਮੈਂਟ ਕੀਤਾ, ਮੈਂ ਪੜ੍ਹਿਆ ਅੱਗੇ ਵੀ ਇਹਦਾ ਬੰਦਾ ਤਾਂ ਬਾਹਲਾ ਚੰਗਾ ਸੀ।
ਹੂੰ ਹੂੰ
ਮੈਂ ਕਹਿੰਦੀ ਜੇ ਮੇਰਾ ਬੰਦਾ ਚੰਗਾ ਸੀ, ਅੱਜ ਉਹ ਅੱਖਾਂ ਤੋਂ ਅੰਨਾ ਹੋਇਆ ਫਿਰਦਾ, ਬਿਨਾਂ ਜਨਾਨੀ ਤੋਂ ਫਿਰਦਾ, ਫਿਰ ਉਹ ਬੰਦਾ ਆਪਦੀ ਜਾਂ ਤਾਂ ਕੁੜੀ ਦਾ ਬਈ ਰਿਸ਼ਤਾ ਕਰਾਵੇ ਉਹਨੂੰ, ਠੀਕ ਆ, ਜਿਹੜੇ ਬੰਦੇ ਨੇ ਉਹ ਕਮੈਂਟ ਕੀਤਾ, ਤੇ ਜਾਂ ਬਈ ਆਪਦੀ ਜਨਾਨੀ ਉਹਦੇ ਤੋਰੇ।
ਹੂੰ ਹੂੰ ਹੂੰ
ਅੱਜ ਉਹ ਮੇਰਾ ਬੰਦਾ ਬਿਨਾਂ ਜਨਾਨੀ ਤੋਂ ਫਿਰਦਾ, ਫਿਰ ਜੋ ਚੰਗਾ ਸੀ, ਫਿਰ ਅੱਜ ਉਹ ਬਿਨਾਂ ਜਨਾਨੀ ਤੋਂ ਕਿਵੇਂ ਫਿਰਦਾ?
ਹੂੰ ਹੂੰ
ਮੈਂ ਵੀ ਤਾਂ ਆਪਦਾ ਘਰ ਵਸਾਈ ਬੈਠੀ ਆ ਨਾ।
ਹੂੰ
ਜੇ ਮੈਂ ਪਰਮਾਤਮਾ ਨੂੰ ਜਾਨ ਦੇਣੀ ਆ, ਜੇ ਮੈਂ ਕਿਸੇ ਦਾ ਮਾੜਾ ਕੀਤਾ ਹੁੰਦਾ ਤਾਂ ਮੈਨੂੰ ਆ ਸਵਰਗ ਨਹੀਂ ਸੀ ਬਾਈ ਮਿਲਦਾ।
ਹੂੰ
ਆਪਣੇ ਤਾਂ ਗੱਲ ਸਿੱਧੀ ਹੈਗੀ।
ਹੂੰ ਫਿਰ ਉਸ ਤੋਂ ਤੁਸੀਂ ਫਿਰ ਉਹਨੂੰ ਛੱਡਦੇ ਕਦੋਂ ਆ, ਕਦੋਂ ਛੱਡ ਦਿੰਦੇ ਹੋ?
ਉਹ ਬਸ ਮੇਰੀ ਮੰਮੀ ਮਰਦੀ ਹੈ ਮੈਨੂੰ ਲੱਗਦਾ ਨੌ ਚ ਹਨਾ, ਦੋ ਹਜ਼ਾਰ ਨੌ ਚ, ਅੱਠ ਚ ਆਪਾਂ ਉਹਦਾ ਘਰ ਛੱਡਿਆ ਸੀਗਾ, ਕਿਉਂਕਿ ਉਹ ਮੇਰੇ ਸਾਹਮਣੇ ਜਨਾਨੀ ਲੈ ਆਇਆ ਸੀ ਘਰੇ ਹੀ।
ਹੂੰ
ਮੈਨੂੰ ਕਹਿੰਦਾ ਵੀ ਹਾਂਜੀ ਹਾਂਜੀ, ਬਸ ਉਹ ਕਿਉਂਕਿ ਮੇਰਾ ਪਾਪਾ ਹੀ ਸੀ ਵਿਚਾਰਾ ਜਿਹੜਾ ਮੇਰੀ ਮੇਰੇ ਪਿੱਛੇ ਮਾੜਾ ਮੋਟਾ ਬੋਲ ਲੈਂਦਾ ਸੀ, ਉਹ ਵੀ ਵਿਚਾਰਾ ਬੁੜਾ ਸੀ, ਉਹਨੇ ਇੱਕ ਦੋ ਵਾਰੀ ਉਹਦੀ ਵੀ ਦਾੜੀ 'ਚ ਹੱਥ ਪਾਇਆ ਸੀਗਾ।
ਹੂੰ ਵੀ ਫਿਰ ਤਾਂ ਜ਼ਿਆਦਾ ਹੀ ਧੱਕਾ ਕਰਨ ਲੱਗ ਗਏ। ਹੂੰ ਹੂੰ
ਬੁੱਢਾ ਸੀ ਵਿਚਾਰਾ ਮੇਰਾ ਪਾਪਾ, ਜਮੇ ਹੀ ਬਜ਼ੁਰਗ ਸੀਗਾ, ਉਹਨੂੰ ਵੀ ਉਹਨੇ ਦੋ ਤਿੰਨ ਵਾਰੀ ਹੱਥ ਚੁੱਕਿਆ। ਤੇ ਮੈਂ ਫੇਰ ਵੀ ਹਨਾ, ਮੈਂ ਮੇਰੇ ਪਾਪੇ ਨੇ ਫੇਰ ਵੀ ਕਹਿਣਾ, ਸਾਰਿਆਂ ਨੇ ਕਹਿਣਾ ਮੈਨੂੰ ਵੀ ਤੂੰ ਕਿਰਨਾ ਇਹਦਾ ਖਹਿੜਾ ਛੱਡ ਦੇ ਹਨਾ, ਵੀ ਕੀ ਬੰਦਾ ਇਹ, ਵੀ ਤੂੰ ਕਿਉਂ ਇਹਦੇ ਪਿੱਛੇ। ਮੈਂ ਕਹਿੰਦੀ ਨਹੀਂ, ਉਦੋਂ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਹੁੰਦਾ ਸੀ ਵੀ ਆਪਾਂ ਵੀ ਇਹਨੂੰ ਛੱਡ ਕੇ ਵੀ ਆਪਾਂ ਹੋਰ ਬੰਦਾ ਹਨਾ ਵੀ ਆਪਾਂ ਨੂੰ ਮਿਲ ਵੀ ਸਕਦਾ ਜਾਂ ਕਿਵੇਂ ਵੀ।
ਹੂੰ
ਮੈਂ ਹੀ ਸੋਚਦੀ ਸੀਗੀ ਯਾਰ ਮੇਰਾ ਪਾਪਾ ਵਿਚਾਰਾ ਮਰ ਗਿਆ ਹਨਾ, ਤੇ ਮੰਮੀ ਮੇਰੀ ਵਿਚਾਰੀ ਆਏ ਹੋਈ ਪਈ ਆ, ਥੋੜੀ ਜਿਹੀ ਦਿਮਾਗ ਤੋਂ ਉਹ ਸੀਗੀ ਥੋੜੀ ਜਿਹੀ, ਉਹਦੇ ਨਾਲ ਲੋੜ ਪੈ ਗਿਆ ਸੀ ਮੇਰੇ ਕਰਕੇ ਦਿਮਾਗ ਤੇ ਵੀ ਮੇਰੀ ਧੀ ਦਾ ਪਤਾ ਹੀ ਨਹੀਂ ਕਦੋਂ ਤੱਕ ਘਰ ਬਾਰ ਬਣੂਗਾ, ਕਦੋਂ ਇਹ ਮੇਰੀ ਧੀ ਨੂੰ ਵਿਚਾਰੀ ਨੂੰ ਘਰ ਬਣਾ ਕੇ ਦੇਊਗਾ, ਕਦੋਂ ਵਿਚਾਰੇ ਇਹ ਇਕੱਠੇ ਰਹਿਣਗੇ।
ਹੂੰ
ਬਸ ਮੇਰੀ ਮੰਮੀ ਦੇ ਵਿਚਾਰੀ ਦੇ ਤੇ ਮੇਰੇ ਪਾਪੇ ਦੇ ਵੀ ਬਸ ਇਹੀ ਦਿਮਾਗ ਤੇ ਟੈਨਸ਼ਨ ਘੁੰਮ ਘੁੰਮ ਕੇ ਉਹ ਮੇਰੀ ਟੈਨਸ਼ਨ ਨਾਲ ਹੀ ਮਰ ਗਏ ਵਿਚਾਰੇ।
ਹੂੰ ਤੇ ਫਿਰ ਫਿਰ ਤੁਸੀਂ ਜਦੋਂ ਫਿਰ ਅ, ਫਿਰ ਕਿਰਾਏ ਤੇ ਆਉਂਦੇ ਹੋ ਜਾਂ ਕਿ ਕਿਸੇ ਰਿਸ਼ਤੇਦਾਰ ਕੋਲੇ ਅਪਰੋਚ ਕੀਤੀ ਵੀ ਤੁਸੀਂ ਵੀ ਮੈਂ ਰਿਸ਼ਤੇਦਾਰਾਂ ਕੋਲੇ?
ਹਾਂ, ਪਹਿਲਾਂ ਮੇਰੀ ਨਾ ਕਿਸੇ ਨਾਲ ਜਾਣ ਪਛਾਣ ਸੀਗੀ, ਜਦੋਂ ਮੈਨੂੰ ਉਹਨੇ ਘਰੋਂ ਕੱਢਿਆ ਵਾ, ਤੇ ਪਹਿਲਾਂ ਮੇਰੀ ਕਿਸੇ ਨਾਲ ਜਾਣ ਪਛਾਣ ਸੀਗੀ।
ਹੂੰ ਹੂੰ
ਫਿਰ ਮੈਂ ਉਹ ਭੈਣ ਕੋਲੇ, ਮੈਨੂੰ ਥੋੜੇ ਜਿਹੇ ਦਿਨ ਮੈਂ ਰਹੀ ਉਹਦੇ ਕੋਲੇ, ਭੈਣ ਕੋਲੇ।
ਹੂੰ
ਫਿਰ ਉਹਨੇ ਵੀ ਮੇਰੇ ਤੋਂ ਵੀ ਬਹੁਤ ਕੰਮ ਧੰਦੇ ਕਰਵਾਇਆ ਕਰਨੇ, ਘਰ ਝਾੜੂ ਮਰਵਾਈ ਜਾਣੇ ਤੇ ਰੋਟੀ ਸਬਜ਼ੀ ਵੀ ਉਹਨੇ ਮੇਰੇ ਸਿਰ ਤੇ ਹੀ ਛੱਡਤੀ, ਆਪ ਕੁਛ ਨਹੀਂ ਸੀ ਕਰਦੀ।
ਹੂੰ
ਫਿਰ ਮੈਂ ਉਹਨੂੰ ਕਿਹਾ ਵੀ ਚੱਲ।
ਮਤਲਬ ਮੁਫਤ ਚ ਨੌਕਰ ਵਾਲਾ ਕੰਮ ਹੋ ਗਿਆ।
ਹਾਂਜੀ ਹਾਂਜੀ।
ਹੂੰ
ਤੇ ਫਿਰ ਮੈਂ ਕਮਰਾ ਲੈ ਲਿਆ ਕਿਰਾਏ ਤੇ, ਉਹਦਾ ਦੋ ਸੌ ਰੁਪਇਆ ਕਮਰੇ ਦਾ ਕਿਰਾਇਆ ਸੀਗਾ।
ਹੂੰ
ਫਿਰ ਮੈਂ ਦੋ ਸੌ ਰੁਪਏ ਕਮਰਾ ਲੈ ਲਿਆ ਕਿਰਾਏ ਤੇ, ਹਨਾ। ਤੇ ਫਿਰ ਹੌਲੀ ਹੌਲੀ ਮੈਂ ਫੈਕਟਰੀ ਚ ਲੱਗ ਗਈ, ਪੰਦਰਾਂ ਸੌ ਰੁਪਇਆ ਦਿੱਤਾ ਮੈਨੂੰ ਮਹੀਨੇ ਦਾ ਫੈਕਟਰੀ ਚ ਇੱਕ ਪੰਜਾਹ ਰੁਪਏ ਦੇ ਪਿੱਛੇ।
ਹੂੰ
ਤੇ ਫਿਰ ਉੱਥੋਂ ਮੈਂ ਡੱਬੇ ਡੁੱਬੇ ਲਿਆਇਆ ਕਰਦੀ, ਖਾਲੀ ਡੱਬੇ ਵਾਲੀ ਉਹ ਸੀਗੀ ਫੈਕਟਰੀ, ਉਹ ਕਬਾੜ ਵਾਲੀ, ਵੀ ਕਬਾੜ ਕਬੂੜ ਛਾਂਟਣਾ ਹੁੰਦਾ ਸੀਗਾ, ਉਹਦੇ ਵਿੱਚੋਂ ਮੈਂ ਚੰਗੇ ਚੰਗੇ ਡੱਬੇ ਛਾਂਟ ਲੈਂਦੀ।
ਹੂੰ ਹੂੰ
ਫਿਰ ਮੈਂ ਉਹ ਖਾਲੀ ਲਿਆ ਕੇ ਮੈਂ ਰੱਖ ਲਏ ਘਰੇ। ਫਿਰ ਮੈਂ ਰਾਤ ਨੂੰ ਸੋਚੀ ਜਾਂਦੀ ਵੀ ਬੂ ਡੱਬੇ ਤਾਂ ਖਾਲੀ ਆ, ਵੀ ਇਹਦੇ ਵਿੱਚ ਵੀ ਕੁਛ ਪਾਈਏ ਵੀ ਆਪਾਂ, ਵੀ ਕੋਈ ਨੂਣ ਨੀ ਮਿਰਚ ਨੀ ਗਾ।
ਹੂੰ
ਤੇ ਰੋਟੀ ਤਾਂ ਚੱਲ ਮੇਰੇ ਜਵਾਕ ਨੂੰ ਤਾਂ ਚੱਲ ਭਈਏ ਬੂਏ ਰੋਟੀ ਵਿਚਾਰੇ ਖਵਾ ਦਿੰਦੇ ਸੀ, ਬਹੁਤ ਚੰਗੇ ਸੀ ਪ੍ਰਵਾਸੀ ਮਜ਼ਦੂਰ, ਮੇਰੇ ਕੋਲੇ ਵਿਚਾਰੇ ਰਹਿੰਦੇ ਸੀ ਕਮਰੇ 'ਚ ਕਿਰਾਏ ਤੇ, ਉਹ ਵਿਚਾਰੇ ਖਵਾ ਦਿੰਦੇ ਸੀਗੇ।
ਹੂੰ
ਤੇ ਮੈਂ ਮੈਂ ਬਾਈ ਰੋਟੀ ਨਹੀਂ ਸੀ ਖਾਂਦੀ। ਮੈਨੂੰ ਜੇ ਤਾਂ ਮਿਸਤਰੀਆਂ ਨਾਲ ਮੈਂ ਦਿਹਾੜੀ ਜਾਂਦੀ, ਜੇ ਤਾਂ ਮੇਰੇ ਕੋਲੇ ਉਹਨਾਂ ਕੋਲੇ ਰੋਟੀ ਬਚ ਜਾਂਦੀ, ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਇੱਕ ਦਿਨ ਨਾ ਰੋਟੀ ਖਾਈ ਜਾਣ ਇੱਕ ਵਜੇ, ਤੇ ਮੈਂ ਨਾ ਐ ਓਹਲੇ ਹੋ ਕੇ ਬਹਿ ਗਈ। ਹੁਣ ਮੈਂ ਉਹਨਾਂ ਨੂੰ ਕੀ ਦੱਸਾਂ ਮੇਰੇ ਕੋਲੇ ਰੋਟੀ ਹੈ ਨੀ ਗੀ ਖਾਣ ਨੂੰ।
ਹੂੰ
ਤੇ ਉਹ ਮੈਨੂੰ ਕਹਿੰਦੇ ਵੀ ਕਿਰਨਾ ਤੂੰ ਸਾਡੇ ਵਿੱਚ ਬਹਿ ਕੇ ਕਿਉਂ ਨੀ ਖਾਂਦੀ? ਮੈਂ ਕਹਿੰਦੀ ਨਹੀਂ ਬਾਈ ਮੈਨੂੰ ਸੰਗ ਲੱਗਦੀ ਆ। ਤੇ ਮੈਂ ਉਧਰ ਆਏ ਕੰਧ ਦੇ ਪਿੱਛੇ ਮੈਂ ਉਹਨਾਂ ਨੂੰ ਵੇਖਦੀ ਵੇਖੀ ਜਾਣਾ ਵੀ ਰੋਟੀ ਖਾਂਦਿਆਂ ਨੂੰ ਭੁੱਖ ਤਾਂ ਹੁਣ ਬਾਈ ਲੱਗਦੀ ਹੈ ਕਿ ਜਦੋਂ ਇੱਟਾਂ ਚੱਕਣੀਆਂ ਸਾਰਾ ਦਿਹਾੜੀ। ਤੇ ਉਹਨਾਂ ਨੇ ਵਿਚਾਰਿਆਂ ਨੇ ਵੀ ਉਹਨਾਂ ਨੂੰ ਫਿਰ ਪਤਾ ਲੱਗ ਗਿਆ, ਦੂਜੇ ਤੀਜੇ ਦਿਨ ਪਤਾ ਲੱਗਦਾ ਵੀ ਭਾਈ ਵੀ ਇਹ ਰੋਟੀ ਨੀ ਲੈ ਕੇ ਆਉਂਦੇ। ਉਹਨਾਂ ਕੋਲੇ ਮੈਂ ਕੋਈ ਗੱਲ ਨਾ ਦੱਸੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਰੋਟੀ ਨੀ ਹੈਗੀ ਵਿਚਾਰੀ ਕੋਲੇ। ਫਿਰ ਉਹ ਸਾਰੇ ਨਾ ਮੈਨੂੰ ਇੱਕ ਇੱਕ ਰੋਟੀ ਵੀ ਚਾਰ ਪੰਜ ਰੋਟੀਆਂ ਮੈਨੂੰ ਦੇ ਦਿੰਦੇ, ਫਿਰ ਮੈਂ ਉਹਦੇ ਵਿੱਚੋਂ ਮੈਂ ਆਪ ਖਾ ਲੈਂਦੀ। ਫਿਰ ਇਹ ਮੇਰੇ ਮੁੰਡੇ ਨੂੰ ਪਤਾ ਸੀਗਾ ਵਿਚਾਰੇ ਨੂੰ ਵੀ ਮੇਰੀ ਮੰਮੀ ਕਿੱਥੇ ਕੁ ਕੰਮ ਕਰਦੀ ਆ। ਫਿਰ ਇਹ ਆ ਜਾਂਦਾ, ਫਿਰ ਇਹਦੇ ਵਾਸਤੇ ਮੈਂ ਦੋ ਰੋਟੀਆਂ ਲਪੇਟ ਕੇ ਫਿਰ ਮੈਂ ਇਹਦੇ ਵਾਸਤੇ ਰੱਖਦੀ, ਫਿਰ ਮੈਂ ਇਹਨੂੰ ਖਵਾਉਂਦੀ ਆਪਦੇ ਕੋਲੇ ਬਹਾ ਕੇ।
ਹੂੰ
ਫਿਰ ਇਹ ਖੇਡਣ ਖੁੱਡਣ ਵਗ ਜਾਂਦਾ ਜਵਾਕਾਂ ਨਾਲ।
ਹੂੰ ਹੂੰ ਤੇ ਤੇ ਫਿਰ ਅ, ਜਦੋਂ ਆਪਾਂ ਇਸ ਜ਼ਿੰਦਗੀ ਨੂੰ ਨਿਕਲਦੇ ਹੋ ਤੁਸੀਂ ਇਸ ਜ਼ਿੰਦਗੀ ਦੇ ਵਿੱਚੋਂ, ਫਿਰ ਹੁਣ ਰੀਲਾਂ ਵਾਲਾ ਜਿਹੜਾ ਹੁਣ ਤੁਹਾਡੀ ਮਸ਼ਹੂਰੀ ਹੁੰਦੀ ਹੈ ਨਾ, ਤੇ ਉਸ ਤੋਂ ਬਾਅਦ ਫਿਰ ਉਹੀ ਰਿਸ਼ਤੇਦਾਰ ਉਹੀ ਉਹ ਕਹਿੰਦੇ ਹੋਣੇ ਆ ਵੀ ਬਈ ਹਨਾ ਵੀ ਉਹ ਤਾਂ ਹੁਣ ਸਾਡੀ ਭੈਣ ਆ ਸਾਡੀ ਉਹ ਹਨਾ।
ਹੁਣ ਤਾਂ ਜੀ ਹੁਣ ਤਾਂ ਤਾਏ ਚਾਚੇ, ਹਾਂਜੀ ਹੁਣ ਤਾਂ ਤਾਏ ਚਾਚੇ ਦੀਆਂ ਕੁੜੀਆਂ ਨੇ ਪਤਾ ਨੀ ਕਿੱਥੋਂ ਕਿੱਥੋਂ ਨੰਬਰ ਲੈ ਲਏ।
ਹੂੰ ਹੂੰ
ਤੇ ਆਪਾਂ ਨੰਬਰ ਪਾਇਆ ਹੋਇਆ ਮੇਰੀ ਇੰਸਟਾ ਤੇ ਬਾਇਓ ਤੇ, ਕੋਈ ਪ੍ਰਮੋਸ਼ਨ ਵਗੈਰਾ ਕੋਈ ਚੱਲ ਹਨਾ ਕੋਈ ਕਰਾ ਲੈਂਦਾ ਗਾ, ਤੇ ਤਾਂ ਕਰਕੇ ਮੈਂ ਤਾਂ ਪਾਇਆ।
ਹੂੰ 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 ਹੂੰ
ਹੁਣ ਨੰਬਰ ਨੰਬਰ ਲੈ ਲਏ ਉਹਨਾਂ ਨੇ ਸਾਰੇ, ਹੁਣ ਗੱਲ ਕਰ ਲੈਂਦੇ ਆ, ਆ ਵੀ ਜਾਂਦੇ ਆ ਮਿਲਣ ਵਾਸਤੇ ਤੇ ਗੱਲ ਵੀ ਕਰ ਲੈਂਦੇ ਆ।
ਹੂੰ ਹੂੰ
ਪਰ ਅੱਜ ਕੋਈ ਫਾਇਦਾ ਨਹੀਂ ਨਾ ਹਨਾ, ਪਹਿਲਾਂ ਸੋਚਣਾ ਸੀ ਨਾ ਵੀ ਜਦੋਂ ਵੀ ਉਹਦੇ ਘਰ ਵਾਲੇ ਨੇ ਉਹਨੂੰ ਘਰੋਂ ਕੱਢਤਾ, ਆਪਾਂ ਮਾੜੀ ਮੋਟੀ ਤਾਂ ਪੁੱਛ ਪੜਤਾਲ ਤਾਂ ਕਰੀਏ।
ਹੂੰ ਹੂੰ ਹੂੰ।
ਅਕਸਰ ਮੈਂ ਵੀ ਉਹਨਾਂ ਦਾ ਹਨਾ ਘਰ ਦਾ ਜੀ ਸੀਗੀ, ਵੀ ਆਪਾਂ ਪੁੱਛ ਪੜਤਾਲ ਤਾਂ ਕਰੀਏ ਵੀ ਸਾਡੀ ਵਿਚਾਰੀ ਹੈ ਕਿੱਥੇ, ਭੁੱਖੀ ਆ, ਪਿਆਸੀ ਆ ਜਾਂ ਕਿਵੇਂ ਆ ਹਨਾ।
ਹੂੰ। ਹੂੰ।
ਬੰਦੇ ਨੂੰ ਸੋਚਣਾ ਮਾੜਾ ਮੋਟਾ ਤਾਂ। ਅੱਜ ਫਿਰ ਉਹ ਚੀਜ਼ਾਂ ਦਾ ਫਾਇਦਾ ਨਹੀਂ।
ਹੂੰ।
ਮੇਰਾ ਦਿਲ ਹੀ ਨਹੀਂ ਮਿਲਦਾ ਜੀ ਕਿਸੇ ਨਾਲ, ਮੈਂ ਮੇਰਾ ਮਨ ਨਹੀਂ ਮਿਲਦਾ ਕਿਸੇ ਨਾਲ।
ਹੂੰ। ਹੂੰ।
ਆਪਾਂ ਦਿਲ ਘੱਟ ਮਿਲਾਉਂਦੇ ਆ, ਕਿਉਂਕਿ ਜਦੋਂ ਬੰਦੇ ਨੇ ਵਕਤ ਤੇ ਨਹੀਂ ਕਿਸੇ ਨੂੰ ਪੁੱਛਣਾ।
ਹੂੰ। ਹੂੰ। ਤੇ ਭੈਣ ਜੀ ਫਿਰ ਜਦੋਂ ਅ, ਜਦੋਂ ਤੁਸੀਂ ਕਿਰਾਏ ਤੇ ਘਰ ਲੈਂਦੇ ਹੋ, ਕਿਰਾਏ ਤੇ ਘਰ ਲੈ ਕੇ ਫਿਰ ਤੁਸੀਂ ਵੀ ਇੱਕ ਤਰੀਕੇ ਦੇ ਨਾਲ ਠੰਡ ਦੇ ਵਿੱਚ ਤੁਹਾਡੇ ਕੋਲ ਰਜਾਈ ਵੀ ਨਹੀਂ, ਉਹ ਪੱਲੀ ਪੱਲੀ ਲੈ ਕੇ ਸੌਂਦੇ ਹੋ ਹਨਾ?
ਹਾਂਜੀ, ਪੱਲੀ ਲੈ ਕੇ ਪਰਾਲੀ ਥੱਲੇ ਵਿਛਾ ਕੇ ਬੱਚੇ ਨੂੰ ਪਾਲ ਲਿਆ ਜੀ ਆਪਾਂ।
ਹੂੰ। ਹੂੰ।
ਬਸ।
ਤੇ ਇੰਨੀਆਂ ਠੰਡਾਂ ਦੇ ਵਿੱਚ ਫਿਰ ਭੈਣ ਜੀ ਕਿਵੇਂ ਰਿਹਾ ਵੀ ਪੱਲੀ, ਆਪਾਂ ਨੂੰ ਤਾਂ ਹੁਣ ਵੱਡੀਆਂ ਮੋਟੀਆਂ ਰਜਾਈਆਂ 'ਚ ਵੀ ਕਈ ਵਾਰੀ ਠੰਡ ਲੱਗੀ ਹੈ।
ਹਾਂਜੀ ਹਾਂਜੀ, ਫਿਰ ਉਸ ਤੋਂ ਬਾਅਦ ਮੈਨੂੰ ਨਾ ਕੋਈ ਜਨਾਨੀ ਆਉਂਦੀ ਹੈ ਮੇਰੇ ਕੋਲੇ, ਉਹ ਜਦੋਂ ਮੇਰੇ ਹਾਲਾਤ ਵੇਖਦੀ ਆ, ਉਹ ਵੀ ਵਿਚਾਰੀ ਗਰੀਬਣੀ ਸੀ, ਉਹ ਮੈਨੂੰ ਕਹਿੰਦੀ ਤੂੰ ਐਂ ਕਰ, ਕਹਿੰਦੀ ਵੀ ਤੂੰ ਨਾ ਵੀ ਗੁਰਦੁਆਰੇ 'ਚ ਵਗ ਜਾ ਕਿਤੇ, ਵੀ ਉੱਥੇ ਗੁਰਦੁਆਰਾ 'ਚ ਨਾ ਤੂੰ ਕਿਸੇ ਵੀ ਬਾਬਾ ਜੀ ਨੂੰ ਕਹਿ ਦਿਓ ਵੀ ਐਂ ਕਰਕੇ ਬਾਬਾ ਜੀ ਮੈਨੂੰ ਵੀ ਨਾ ਇੱਕ ਵੀ ਬਿਸਤਰਾ ਚਾਹੀਦਾ ਗਾ।
ਹੂੰ। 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 ਹੂੰ।
ਕਹਿੰਦੀ ਵੀ ਤੂੰ ਆਪਦੀ ਮਜਬੂਰੀ ਦੱਸ ਦੇ ਉਹਨੂੰ, ਤੇ ਕਹਿੰਦੀ ਉੱਥੇ ਨਾ ਵੀ ਜਿਵੇਂ ਕੋਈ ਮਰ ਜਾਂਦਾ ਹਨਾ, ਵੀ ਉਹਨਾਂ ਦੇ ਨਾਂ ਦੀ ਉੱਥੇ ਚੜਾ ਕੇ ਆਉਂਦੇ ਆ ਗੁਰਦੁਆਰਾ ਸਾਹਿਬ 'ਚ।
ਹੂੰ। ਹੂੰ। ਹੂੰ।
ਤੇ ਫਿਰ ਮੈਂ ਬਾਬਾ ਜੀ ਨੂੰ ਵਿਚਾਰੇ ਨੂੰ ਦੱਸੀ, ਬਹੁਤ ਵਧੀਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਵਿਚਾਰਿਆਂ ਦਾ, ਆਪਾਂ ਨਾਂ ਨਹੀਂ ਲੈਂਦੇ ਉਹਨਾਂ ਦਾ।
ਹੂੰ।
ਫਿਰ ਉਹਨਾਂ ਨੇ ਮੈਨੂੰ ਰਜਾਈ, ਗਦੈਲਾ ਤੇ ਮੈਨੂੰ ਚਾਦਰ ਦਿੱਤੀ ਵਿਚਾਰੇ ਨੂੰ, ਉਹਨੂੰ ਮੈਂ ਦੱਸੀ ਸਾਰੀ ਗੱਲਬਾਤ।
ਹੂੰ।
ਤੇ ਪਰਿਵਾਰ ਵਾਲਾ ਸੀ ਬਾਬਾ ਜੀ ਉਹ।
ਹੂੰ।
ਫਿਰ ਮੈਨੂੰ ਗੁਰਦੁਆਰੇ ਚੋਂ ਦਿੱਤੀ ਉਹਨਾਂ ਨੇ ਰਜਾਈ, ਗਦੈਲਾ ਤੇ ਐਂ ਕਰਕੇ ਆਹ ਚਾਦਰ।
ਹੂੰ। ਭੈਣ ਜੀ ਪਹਿਲੀ ਰੀਲ ਫਿਰ ਕਦੋਂ ਬਣਾਈ ਸੀ ਤੁਸੀਂ?
ਪਹਿਲੀ ਰੀਲ ਮੈਂ ਇੱਥੇ ਮਜ਼ਾਕ ਕਰਦੀ ਨੇ ਬਸ, ਸੰਡੇ ਦਾ ਦਿਨ ਸੀਗਾ ਉਹਦੇ, ਉਹੀ ਮੈਂ ਮਜ਼ਾਕ ਕਰਦੀ ਨੇ, ਮੈਂ ਆਖਿਆ ਨਾ ਪਹਿਲਾਂ ਨਾ ਮੈਂ ਰੋ ਕਰ ਲਾ ਕੇ ਜੀ ਵੀਡੀਓ ਜਿਹੀਆਂ ਪਾ ਲਿਆ ਕਰਾਂ, ਅੰਮ੍ਰਿਤਾ ਵਿਰਕ ਦੇ ਸਾਈਡ ਤੇ ਰੋਣਾ, ਲਾਹ ਵੀਰੇ ਦੇ ਰੋਣਾ।
ਹੂੰ। ਹੂੰ। ਹੂੰ।
ਮੈਂ ਮੇਰੇ ਮੁੰਡੇ ਨੂੰ ਕਿਹਾ, ਮੈਂ ਕਿਹਾ ਓਏ ਬੱਬੂ, ਮੈਂ ਕਿਹਾ ਯਾਰ ਮੇਰੀਆਂ ਰੀਲਾਂ ਨਹੀਂ ਚੜ੍ਹਦੀਆਂ।
ਹੂੰ। ਹੂੰ।
ਇਹ ਮੈਨੂੰ ਕਹਿੰਦਾ ਹੂੰ ਐਂ ਚੜ੍ਹਨੀਆਂ, ਕਹਿੰਦਾ ਰੀਲਾਂ ਰੋ ਕਰ ਲਾ ਕੇ ਤਾਂ ਬਣਾਉਣੀ ਆ।
ਹੂੰ।
ਉਹ ਇਹਨੇ ਵੀ ਮੈਨੂੰ ਇਹਦੀ ਗੱਲ ਨਾ ਵੀ ਮੇਰੇ ਦਿਲ ਜੇ ਤੇ ਵੱਜੀ।
ਹੂੰ।
ਤੇ ਫਿਰ ਮੈਂ ਨਾ ਸਾਡੇ ਗਵਾਂਢੀਆਂ ਦਾ ਮੁੰਡਾ ਆ ਗਿਆ ਮੇਰੇ ਕੋਲੇ, ਤੇ ਮੈਂ ਉਹਨੂੰ ਆਖਿਆ ਉਰੇ ਆ, ਮੈਂ ਕਿਹਾ ਕਰਨੇ, ਮੈਂ ਕਿਹਾ ਮੇਰੀ ਰੀਲ ਬਣਾ ਕੇ ਜਾ, ਮੈਂ ਕਿਹਾ।
ਹੂੰ। ਹੂੰ।
ਕਹਿੰਦਾ ਚੱਲ ਆਂਟੀ, ਕਹਿੰਦਾ ਕਿਵੇਂ ਬਣਾਉਣੀ ਆ? ਮੈਂ ਕਿਹਾ ਅੱਜ ਨਾ ਫਿਰ ਗੁੱਸੇ 'ਚ ਬਣਾਉਣੀ ਆ, ਮੈਂ ਕਿਹਾ।
ਹੂੰ।
ਤੇ ਕਹਿੰਦਾ ਚੱਲ ਠੀਕ ਆ, ਕਹਿੰਦਾ ਚੱਲ ਆਂਟੀ। ਮੈਂ ਗਾਣਾ ਸਿਲੈਕਟ ਕਰ ਲਿਆ, ਹੁਣ ਤੱਕ ਨੀਵੇਂ ਰਹਿ ਰਹਿ ਕੇ ਆਪਾਂ ਘੁੱਟ ਸਬਰ ਦੇ ਭਰ ਲਏ।
ਹੂੰ। ਹੂੰ।
ਉਹ ਗੁੱਬ ਘਲਾਟ ਦਾ ਕੋਈ ਹੋਰ ਸੀਗਾ ਮਨ ਦੇ ਵਿੱਚ ਹਨਾ।
ਹੂੰ।
ਉੱਥੇ ਮੇਰੇ ਮਰੂਦਾਂ ਦਾ ਬੂਟਾ ਲੱਗਿਆ ਸੀ, ਤੇ ਉਹਦੇ ਮਾਰੀ ਭਰਾਵਾ ਮੈਂ ਤਾਂ ਜੜ ਦੇ ਵਿੱਚ ਫੌੜਾ ਚੱਕ ਕੇ, ਮੇਰਾ ਤਾਂ ਉਹ ਪਿਆ ਫੌੜਾ, ਤੇ ਮੈਂ ਤਾਂ ਐਕਟਿੰਗ ਹੀ ਉਸ ਹਿਸਾਬ ਨਾਲ ਕਰਤੀ, ਤੇ ਮੇਰੇ ਮਰੂਦਾਂ ਦਾ ਬੂਟਾ ਵਿਚਾਰਾ ਜੜਾਂ ਚੋਂ ਹੀ ਨਿਕਲ ਗਿਆ।
ਹੂੰ। <laughs>
ਤੇ ਪਰ ਰੀਲ ਤਾਂ ਵਾਇਰਲ, ਰੀਲ ਵਾਇਰਲ ਹੋ ਗਈ ਮੇਰੀ, ਅਮਰੂਦ ਨਹੀਂ ਬਚਿਆ।
ਅਮਰੂਦ ਨਹੀਂ ਬਚੇ ਫਿਰ।
ਮੈਂ ਬੜੀਆਂ ਆਸਾਂ ਲਾਈਆਂ ਸੀ, ਮੈਂ ਕਿਹਾ ਅਮਰੂਦ ਖਾਵਾਂਗੇ, ਮੈਂ ਕਿਹਾ ਚਲੋ ਹੁਣ <laughs> ਬਹੁਤ ਮਿਲਿਆ ਦੇ ਤਾਂ ਬਹੁਤ।
ਹੂੰ। ਨਹੀਂ ਚਲੋ ਉਹ ਅਮਰੂਦ ਦੇ ਫਲ ਤੁਹਾਨੂੰ ਵੈਸੇ ਤਾਂ ਮਿਲ ਰਹੇ ਆ। <chuckles> ਹੂੰ।
ਸਵੇਰ ਨੂੰ ਸਾਡੇ ਤਾਂ ਇੱਥੇ ਲੋਕ ਆ ਗਏ, ਇੱਥੇ ਸਾਡੇ ਤਾਂ ਮਹੱਲੇ ਦੇ ਇਕੱਠੇ ਹੋ ਕੇ ਕਹਿੰਦੇ ਵੀ ਕਿਰਨਾ ਤੇਰਾ ਫੋਨ ਦੇ, ਤੇਰਾ ਫੋਨ ਦੇ।
ਹੂੰ। ਅੱਛਾ।
ਮੈਂ ਕਿਹਾ ਵੀ ਕੀ ਹੋ ਗਿਆ?
ਹੂੰ।
ਕਹਿੰਦੇ ਨਹੀਂ ਤੈਨੂੰ ਪਤਾ ਨਹੀਂ ਤੂੰ ਵਾਇਰਲ ਹੋ ਗਈ।
ਹੂੰ।
ਮੈਂ ਕਿਹਾ ਮੈਂ ਕਾਹਦੇ ਨਾਲ ਵਾਇਰਲ ਹੋ ਗਈ? ਮੈਂ ਕਿਹਾ ਤੇ ਕਿਉਂਕਿ ਨਾ ਤਾਂ ਮੈਨੂੰ ਐਮ ਦਾ ਪਤਾ ਵੀ ਜਦੋਂ ਐਮ ਲੱਗ ਜੇ ਉਹ ਕੀ ਹੁੰਦੀ ਆ, ਨਾ ਮੈਨੂੰ ਕੇ ਦਾ ਪਤਾ ਹੈਗਾ।
ਹੂੰ। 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 ਹੂੰ।
ਮੈਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਵੀ ਕੇ ਤੇ ਐਮ ਨੂੰ ਕੀ ਕਹਿੰਦੇ ਆ, ਵੀ ਵਿਊ ਕਹਿੰਦੇ ਆ ਕਿ ਮਿਲੀਅਨ ਕਹਿੰਦੇ ਆ, ਕਿਉਂਕਿ ਮੈਂ ਅਨਪੜ੍ਹ ਆ ਜਮਾਂ ਹੀ।
ਹੂੰ। ਹੂੰ ਹੂੰ
ਤੇ ਆਂਦੇ ਅੰਨਗੇ ਤੂੰ ਵਾਇਰਲ ਹੋ ਗਈ, ਤੇਰਾ ਫੋਨ ਦੇ।
ਹੂੰ
ਉਹ ਭਾਈ ਬੰਦੇ ਨੇ ਮੇਰਾ ਫੋਨ ਫੜ ਲਿਆ। ਜਦੋਂ ਫੋਨ ਫੜ ਲਿਆ ਤੇ ਮੇਰਾ ਮੁੰਡਾ ਬਾਈ, ਮੈਨੂੰ ਬਾਅਦ ਚ ਮੈਂ ਆਪਦੇ ਮੁੰਡੇ ਨੂੰ ਦੱਸਿਆ, ਮੇਰਾ ਮੁੰਡਾ ਕਹਿੰਦਾ ਕਮਲਗੇ, ਕਹਿੰਦਾ ਤੇਰੀ ਵੀਡੀਓ ਵਾਇਰਲ ਹੋ ਗਈ ਤੇ ਤੂੰ ਫੋਨ ਨਾ ਹੁਣ ਕਿਸੇ ਨੂੰ ਫੜਾਈ ਕਹਿੰਦਾ।
ਹੂੰ ਹੂੰ
ਮੈਂ ਕਿਹਾ ਵੀ ਕਿਉਂ? ਕਹਿੰਦਾ ਲੋਕ ਅੱਜ ਕੱਲ ਪਤਾ ਨਹੀਂ ਕੀ ਕੀ ਕਰ ਦਿੰਦੇ ਆ, ਮੈਨੂੰ ਤਾਂ ਪਤਾ ਨਹੀਂ, ਅੰਗਰੇਜ਼ੀ ਜੀ ਬੋਲਦਾ ਸੀਗਾ ਇਹ।
ਹੂੰ
ਤੇ ਕਹਿੰਦਾ ਫੇਰ ਉਸ ਤੋਂ ਬਾਅਦ ਮੈਂ ਤਾਂ ਭਰਾਵਾ ਡਰਦੀ ਨੂੰ ਤਾਂ ਫੋਨ ਫੜ ਲਿਆ। ਮੈਂ ਕਿਹਾ ਵੀ ਮੇਰਾ ਤਾਂ ਫੋਨ ਫੜਾ ਦੇ, ਮੈਂ ਕਿਹਾ।
ਹੂੰ
ਤੇ ਮੈਂ ਕਿਹਾ ਮੈਂ ਤਾਂ ਨਾ ਜਾਣਾ, ਮੈਂ ਕਿਹਾ ਮੈਂ ਤਾਂ ਮੈਂ ਤਾਂ ਕਲਰ ਕਰਾਉਣ ਜਾਣਾ ਵਾਲਾਂ ਨੂੰ, ਮੈਂ ਕਿਹਾ ਮੈਂ ਤਾਂ ਉਹੀ ਝੂਠ ਬੋਲਤਾ ਉਹਨੂੰ।
ਹੂੰ ਹੂੰ
ਤੇ ਫੋਨ ਫੜ ਲਿਆ। ਉਦੋਂ ਬਾਅਦ ਤਾਂ ਸਾਡੇ ਘਰੇ ਬਸ ਲੋਕ ਆ ਜਾ ਕਰਨ, ਕੋਈ ਫੋਟੋ ਕਰਾਵੇ, ਕੋਈ ਵੀਡੀਓ ਬਣਾਵੇ।
ਹੂੰ
ਮੈਂ ਕਿਹਾ ਹੋਈ ਕੀ ਜਾਂਦਾ ਭਰਾਵਾ, ਪਹਿਲਾਂ ਤਾਂ ਸਾਨੂੰ ਜਮਾ ਹੀ ਨਹੀਂ ਸੀ ਪਤਾ ਕਿਸੇ ਗੱਲ ਦਾ ਹੀ।
ਹੂੰ
ਤੇ ਬਾਅਦ ਚ ਮੈਂ ਬਠਿੰਡੇ ਇੱਕ ਦਿਨ ਬਠਿੰਡੇ ਜਾਂਦੀ ਆ ਮੈਂ ਸ਼ਹਿਰ ਚ, ਉੱਥੇ ਲੋਕਾਂ ਨੇ ਹਾਏ ਕਿਰਨਾਂ ਬਠਿੰਡਾ, ਹਾਏ ਕਿਰਨਾਂ ਬਠਿੰਡਾ, ਵੀਡੀਓ ਬਣਾਉਣ ਲੱਗ ਜਾਂਦੇ ਆ।
ਹੂੰ ਹੂੰ
ਹੁਣ ਮੈਨੂੰ ਪਤਾ ਲੱਗ ਗਿਆ ਵੀ ਹਾਂ ਵਾਕਈ ਭਰਾਵਾ ਵੀ ਨਾ ਹੋ ਗਿਆ ਮੂਸੇ ਵਾਲੇ ਵਾਂਗੂ ਕਿਰਨਾਂ ਦਾ।
ਹੂੰ। ਤੇ ਤੁਸੀਂ ਆਪਦੀ ਹੈ ਨਾ ਟੈਟੂ ਵੀ ਬਣਾਇਆ ਨਾਟ ਗਿਆਰਾਂ ਹਨਾ?
ਹਾਂ, ਨਾਟ ਗਿਆਰਾਂ ਬਣਾਇਆ ਮੈਂ, ਬਾਈ ਦੀ ਫੈਨ ਆ, ਸਿੱਧੂ ਬਾਈ ਦੀ, ਮੂਸੇ ਵਾਲੇ ਦੀ ਫੈਨ ਆ ਮੈਂ ਉਹਦੀ।
ਹੂੰ ਹੂੰ ਹੂੰ
ਜਿੰਨਾ ਉਹਦੇ ਗਏ ਦਾ ਦੁੱਖ ਸੀ ਮੈਨੂੰ ਬਾਈ ਦਾ, ਤੇ ਹੁਣ ਉਦੋਂ ਦੁੱਗਣੀ ਆਏ ਦੀ ਖੁਸ਼ੀ ਆ ਮੈਨੂੰ ਬਹੁਤ ਜ਼ਿਆਦਾ ਬਾਈ।
ਹੂੰ ਆਏ ਦੀ ਖੁਸ਼ੀ ਆ। ਹੂੰ ਅੱਛਾ, ਮਿਲ ਕੇ ਆਏ ਉਹਨਾਂ ਨੂੰ?
ਮੈਂ ਦੋ ਤਿੰਨ ਵਾਰੀ ਜਾ ਆਈ ਆ ਉੱਥੇ। ਨਹੀਂ ਵਿਚਾਰਾ ਮੈਨੂੰ ਬਾਪੂ ਜੀ ਤਾਂ ਨਹੀਂ ਹੁਣ ਤੱਕ ਵਿਚਾਰਾ ਮਿਲਿਆ ਨਹੀਂ, ਕਿਉਂਕਿ ਬੱਚਾ ਉਹਨਾਂ ਦਾ ਸਿੱਧੂ ਛੋਟਾ ਸੀ ਨਾ।
ਹੂੰ ਹੂੰ ਹੂੰ
ਤੇ ਪਰ ਜਿੱਦੇ ਬਾਈ ਦੀ ਹਨਾ ਡੈਥ ਹੁੰਦੀ ਆ, ਮੈਂ ਦੋ ਤਿੰਨ ਦਿਨ ਬਾਈ ਮੈਂ ਰੋਟੀ ਨਹੀਂ ਖਾਧੀ, ਮੈਂ ਬਸ ਰੋਈ ਗਈ।
ਹੂੰ
ਮੈਂ ਉਹ ਵੇਖ ਵੇਖ ਕੇ ਨਾ ਐਲ ਸੀ ਡੀ ਚ ਜਦੋਂ ਦਿਖਾਉਂਦੇ ਸੀਗੇ ਉਹ ਵੀ ਉਹਦੇ ਪਿਓ ਨੇ ਜਦੋਂ ਐਂ ਕਰਕੇ ਐਂ ਕਰਕੇ ਥਾਪੀ ਮਾਰੀ ਹਨਾ ਵਿਚਾਰੇ ਨੂੰ ਜਦੋਂ ਲੈ ਕੇ ਜਾਂਦੇ ਆ, ਬੜਾ ਬਾਈ ਅਸੀਂ ਬੜਾ ਦੁੱਖ ਆਇਆ ਬਾਈ ਦਾ ਬਹੁਤ ਜ਼ਿਆਦਾ, ਕਿਸੇ ਦਾ ਨੌਜਵਾਨ ਪੁੱਤ ਐ ਬੜਾ।
ਹੂੰ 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 ਬਹੁਤ ਬਹੁਤ ਸਾਰੇ Punjab ਨੂੰ ਪੂਰਾ ਦੁੱਖ ਰਿਹਾ।
ਹਾਂਜੀ ਹਾਂਜੀ
ਤੇ ਫੇਰ ਭੈਣ ਜੀ ਵੀ ਜਦੋਂ ਫਿਰ ਅਗਲੀ ਜਦੋਂ ਰੀਲ ਫਿਰ ਅਗਲੀ ਰੀਲ ਫਿਰ ਕਦੋਂ ਬਣਾਈ?
ਹਾਂ, ਅਗਲੀ ਅਗਲੀ ਰੀਲ ਮੈਂ ਮੰਜੀ ਤੇ ਬਹਿ ਕੇ ਬਣਾਤੀ, ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਤਾਂ ਤੂੰ ਕੀ ਜਾਣੇ, ਉਹ ਵੀ ਲੋਕਾਂ ਨੇ ਚੱਕਤੀ, ਉਹਦਾ ਪਤਾ ਹੀ ਨਹੀਂ ਕਿੰਨਿਆਂ ਚ ਗਈ ਫਿਰ।
ਹੂੰ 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 ਹੂੰ
ਉਦੋਂ ਬਾਅਦ ਤਾਂ ਭਰਾਵਾ ਫਿਰ ਗੁੱਡੀ ਪਰਮਾਤਮਾ ਨੇ ਚਾੜਦੀ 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 ਉਹ ਜਾਂਦੀ ਆ ਕਿਰਨਾਂ ਸਿਖਰਾਂ ਤੇ, ਹੁਣ ਨੀ ਪਿੱਛੇ ਮੁੜਦੀ ਕਿਰਨਾਂ, ਹੁਣ ਤਾਂ ਜੋ ਮਰਜ਼ੀ ਹੋ ਜੇ।
ਹੂੰ ਹੂੰ ਤੇ ਹੁਣ ਹੁਣ ਕਈ ਵਾਰੀ ਕੋਈ ਉਹ ਜੈਲਸੀ ਵਾਲੇ ਵੀ ਆ ਜਾਂਦੇ ਹੋਣੇ ਹਨਾ?
ਜੈਲ ਸਿੰਘ ਵਾਲੇ ਤਾਂ ਬਹੁਤ ਤੁਰੇ ਫਿਰਦੇ ਆ, ਤੁਰੇ ਫਿਰਨ ਭਰਾਵਾ, ਉਹ ਵੀ ਆਪਣੀ ਭੈਣ ਭਰਾ, ਆਪਾਂ ਕਦੇ ਸੋਚਿਆ ਹੀ ਨਹੀਂਗਾ।
ਹੂੰ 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 ਹੂੰ
ਆਪਾਂ ਕਿਸੇ ਨੂੰ ਮਾੜਾ ਨਾ ਕਹੀਏ, ਵਧੀਆ ਜੇ ਪ੍ਰਮਾਤਮਾ ਕਿਸੇ ਦੀ ਤਰੱਕੀ ਹਨਾ ਕਿਸੇ ਨੂੰ ਦਿੰਦਾ ਤਾਂ ਵਧੀਆ ਚੰਗੀ ਗੱਲ ਆ।
ਹੂੰ ਇਹ ਇਹ ਗੱਲ ਤੋਂ ਇਹਨਾਂ ਦੀ ਤੋਂ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਅੱਜ ਕੱਲ੍ਹ ਜਿਹਦੀ ਨਾ ਇੱਕ ਦੋ ਰੀਲਾਂ ਚੱਲ ਜਾਂਦੀਆਂ ਤੇ ਉਹ ਅਸੀਂ ਜਦੋਂ ਫੋਨ ਕਰਦੇ ਹਾਂ ਵੀ ਨਾ interview ਕਰ ਲਈਏ, ਤੇ ਉਹ ਪਤੰਦਰ ਗੱਲ ਹੀ ਨਹੀਂ ਸੁਣਦੇ ਹਨਾ। ਉਹ ਪਹਿਲਾਂ ਕਹਿਣਗੇ ਤੁਹਾਡਾ ਉਹ ਕਰੋ, ਕਿੰਨੇ ਮਿਲੀਅਨ ਵਿਊ ਆਉਂਦੇ ਆ, ਕੀ ਆਉਂਦਾ। ਇਹਨਾਂ ਨੂੰ ਮੈਂ ਫੋਨ ਕੀਤਾ ਪਹਿਲਾਂ, ਇਹਨਾਂ ਦੇ ਬੇਟੇ ਨੇ ਚੱਕਿਆ, ਉਹ ਕਹਿੰਦੇ ਬਾਈ ਜੀ ਜ਼ਰੂਰ ਆ ਜਾਓ। ਫਿਰ ਇਹਨਾਂ ਦਾ ਸਗੋਂ ਆਪ ਫੋਨ ਆਇਆ ਤੇ ਉਹਨਾਂ ਨੇ ਕਿਹਾ ਹਨਾ।
ਨਹੀਂ ਨਹੀਂ ਕੋਈ ਗੱਲ ਨਹੀਂ, ਅਗਰ ਜੇ ਵੀ ਫੇਰ ਵੀ ਕਿਸੇ ਮੇਰੇ ਭੈਣ ਭਰਾ ਨੇ ਹਨਾ interview ਕਿਸੇ ਨੇ ਵੀ ਕਰਨੀ ਆ, ਨੋ ਪ੍ਰੋਬਲਮ ਕਰਨਾ ਕੰਨੋਂ, ਤੇ welcome ਹੈ।
ਹਾਂ ਹੂੰ ਹੂੰ ਹੂੰ।
ਤੇ ਵਧੀਆ ਚਾਹ ਪਾਣੀ ਪਿਆਉਂਗੀ, ਵਧੀਆ ਗੋਲੀ ਵਾਲਾ ਬੱਤਾ ਵੀ ਪਿਆਉਂਗੀ ਦਸ ਰੁਪਏ ਦਾ ਲਿਆ ਕੇ, ਠੀਕ ਹੈ।
ਹੂੰ ਹਾਂ।
ਤੇ ਤੁਸੀਂ interview ਕਰਨ ਆਉਣਾ ਮੇਰੀ ਜ਼ਰੂਰ, ਠੀਕ ਆ।
ਹੂੰ ਹੂੰ
ਮੇਰੀ ਆਵਾਜ਼ ਲੋਕਾਂ ਤਾਈਂ ਪਹੁੰਚਾਉਣਾ ਕਿ kiran batinnda ਨੇ ਕਿੰਨੇ ਦੁੱਖ ਦੇਖੇ ਆ।
ਹੂੰ
ਇਹ ਹੱਸਦੇ ਚਿਹਰੇ ਦੇ ਪਿੱਛੇ ਨਾ ਬਾਈ ਬਹੁਤ ਮੈਂ ਨਾ ਝੋਲੀਆਂ ਭਰੀ ਫਿਰਦੀ ਆ, ਐ ਸਮੇਟੇ ਹੋਏ ਆ ਦੁੱਖ ਮੇਰੇ।
ਹੂੰ ਹੂੰ
ਤੇ ਪਲੀਜ਼ ਮੈਨੂੰ ਨਾ ਗਲਤ ਕਮੈਂਟ ਨਾ ਕਰਿਆ ਕਰੋ। ਮੈਂ ਇੱਕ ਭੋਲੀ ਜੀ, ਸਿੱਧੀ ਜੀ, ਤੇ ਮੈਂ ਹੈਗੀ ਆ ਜੀ ਉਹ ਬਦਲਾ ਜੱਟੀ ਵਾਲੀ।
ਹੂੰ
ਕਰ ਲਈ ਵੇ ਕਰ ਲਈ ਤੂੰ ਮਟਿਆਰ ਦੀਵਾਨੀ, ਕਰ ਲਈ ਵੇ ਦਿਲਦਾਰ ਮਹਿਰਮਾ। ਅਫਸਾਨਾ ਸਿੰਘ ਆ ਮੈਂ, ਬਦਲਾ ਜੱਟੀ ਫਿਲਮ ਵਾਲੀ।
<laughs> ਸਹੀ ਹੈ।
ਹੱਸ ਖੇਡ ਲੈ ਭਰਾਵਾ, ਤੇ ਪ੍ਰਮਾਤਮਾ ਤੁਹਾਨੂੰ ਵੀ ਖੁਸ਼ ਰੱਖੇ।
ਹੂੰ ਹੂੰ
ਤੇ ਤੁਹਾਡਾ ਬਹੁਤ ਦਿਲੋਂ ਸਵਾਗਤ ਹੈ, welcome ਹੈ kiran batinnda ਵੱਲੋਂ।
ਹੂੰ ਵੈਸੇ ਬਠਿੰਡਾ ਬਠਿੰਡਾ ਹੋਈ ਪਈ ਹੈ।
ਤੁਸੀਂ ਆਪਦਾ ਹਨਾ ਟਾਈਮ ਕੱਢ ਕੇ ਆਏ। ਬਹੁਤ ਬਠਿੰਡਾ ਕਿਹੜਾ ਜੀ, ਮੈਂ ਤਾਂ ਪਤਾ ਨਹੀਂ ਕਿੱਥੇ ਨਿਊਜ਼ੀਲੈਂਡ ਤੱਕ ਚੱਲ ਪਏ ਆਪਾਂ ਤਾਂ।
ਹੂੰ। <laughs> ਨਹੀਂ, ਬਠਿੰਡਾ ਨਿਊਜ਼ੀਲੈਂਡ ਤੱਕ ਮਸ਼ਹੂਰ ਤਾਂ ਕਰਤਾ ਹੈ।
ਬਹੁਤ ਕਰਤਾ ਜੀ, ਕਰਤਾ ਕਰਤਾ ਕਰਤਾ।
ਹੂੰ ਵੈਸੇ ਬਠਿੰਡਾ ਪਹਿਲਾਂ ਵੀ ਮਸ਼ਹੂਰ ਸੀ, ਪਰ ਹੁਣ ਕਿਰਨਾਂ ਨੇ ਤਾਂ ਪਰ
ਮੈਂ ਤਾਂ ਹੁਣ ਕੋਈ ਖਾ ਮੈਂ ਬਾਈ ਮੈਂ ਪਹਿਲੀ ਵਾਰ ਪੀਜ਼ਾ ਲਿਆਂਦਾ, ਮੈਂ ਤੁਹਾਨੂੰ ਗੱਲ ਸੁਣਾਉਣੀ ਇੱਕ।
ਅੱਛਾ।
ਤੇ ਉਹ ਵੀ ਟਾਈਮ ਸੀ ਆਪਣੇ ਤੇ ਵੀ ਕਦੇ ਮੈਨੂੰ ਰੋਟੀ ਨਹੀਂ ਮਿਲਦੀ ਸੀਗੀ, ਮੰਗੇ ਤਾਂ ਵੀ ਰੋਟੀ ਨਹੀਂ ਸੀ ਮਿਲਦੀ।
ਹੂੰ ਹੂੰ
ਤੇ ਮੈਂ ਨਾ ਪਹਿਲੀ ਵਾਰ ਪੀਜ਼ਾ ਲਿਆਂਦਾ ਸਾਢੇ ਚਾਰ ਸੌ ਦਾ।
ਅੱਛਾ।
ਆਪਾਂ ਪਹਿਲੀ ਵਾਰ ਪੀਜ਼ਾ ਲਿਆਂਦਾ, ਆਪਾਂ ਵੀਡੀਓ ਪਾਤੀ ਭਰਾਵਾ ਵੀ kirana batinnda, ਹਾਏ ਮੈਂ ਬਚ ਗਈ ਪੀਜ਼ਾ।
ਹੂੰ
ਤੇ ਭਰਾਵਾ ਮੈਂ ਤਾਂ ਸਾਰਾ ਹੀ ਖਾ ਗਈ। ਆਪਾਂ ਤਾਂ ਚੱਕ ਤੇ ਫੱਟੇ।
<laughs>
ਮੈਨੂੰ ਤਾਂ ਬਈ ਪੀਜ਼ਾ ਬਹੁਤ ਪਸੰਦ ਆ।
ਹੂੰ
ਜੇ ਕਿਸੇ ਨੇ interview ਵਾਲੇ ਦੇਖ ਕੇ ਮੇਰੇ ਫੈਨਸ ਆ ਕੋਈ ਵੀ, ਮੈਨੂੰ ਭਾਵੇਂ ਡੇਢ ਸੌ ਵਾਲੇ ਲਿਆ ਦਿਓ, ਪਰ ਮੈਨੂੰ ਪੀਜ਼ਾ ਲਿਆ ਦਿਓ ਭਰਾਵਾ, ਪੀਜ਼ਾ ਮੇਰਾ ਫੇਵਰੇਟ ਆ। ਸਹੀ ਗੱਲ ਆ।
ਹੂੰ ਸਹੀ ਹੈ। ਭੈਣ ਜੀ, ਤੁਸੀਂ ਤੁਹਾਡੀਆਂ ਵੀ ਇੰਨੀਆਂ ਨਾ ਅਣਮੁੱਲੀਆਂ ਗੱਲਾਂ ਕੀਤੀਆਂ ਤੇ ਆਪਣੇ ਤੁਹਾਡਾ ਸਮਾਂ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਨਹੀਂ ਨਹੀਂ ਕੋਈ ਗੱਲ ਨਹੀਂ। ਬਹੁਤ ਧੰਨਵਾਦ ਭਰਾ, ਬਹੁਤ ਜ਼ਿਆਦਾ।
ਹੂੰ ਤੁਸੀਂ ਵੀ ਇਹੋ ਜਿਹੇ ਟੈਲੈਂਟ ਜਿਹੜੇ ਆਪਣੇ ਹਨਾ ਦੁੱਖ ਦਰਦ ਭੁਲਾਉਣ ਲਈ, ਤੁਹਾਡੀ ਖੁਸ਼ੀ ਲਈ ਕੰਮ ਕਰ ਰਹੇ ਆ, ਉਹਨਾਂ ਨੂੰ ਗਲਤ ਕਮੈਂਟ ਨਾ ਕਰਿਆ ਕਰੋ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੀਆਂ ਆਪਣੀਆਂ ਆਪਦੀਆਂ ਹੀ ਆ। ਜੇਕਰ ਇਹਨਾਂ ਨੂੰ ਕਮੈਂਟ ਕਰਦੇ ਹੋ ਤੇ ਮਾਂ, ਧੀ, ਭੈਣ ਆਪਣੇ ਘਰੇ ਵੀ ਆ, ਉਹ ਵੀ ਕੋਈ ਕਮੈਂਟ ਇਹਨਾਂ ਨੂੰ ਨਹੀਂ ਜਾਂਦੇ, ਉਹ ਆਪਣੀਆਂ ਧੀਆਂ ਭੈਣਾਂ ਨੂੰ ਹੀ ਜਾਂਦੇ ਆ। ਇਹ ਦੇਖ ਲਿਆ ਕਰੋ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।